ਬਈ ਸਾਨੂੰ ਮਾਫ ਕਰ ਦਿਓ, ਸਾਡੀ ਵੀਡੀਓ ਨਾ ਬਣਾਵੋ ਤੇ ਆ ਬੰਦ ਕਰ ਦਿਓ ਕੈਮਰਾ।
ਨਹੀਂ, ਇਹ ਵੀਰੇ ਜਿਹੜੀ ਦੋਸਤੋ ਤੁਸੀਂ ਵੀਡੀਓ ਦੇਖ ਰਹੇ ਹੋ ਜੀ, ਇਹ ਦੋ ਔਰਤਾਂ ਜੀ। ਇਹਨਾਂ ਨੇ ਇਦੋਂ ਪਹਿਲਾਂ ਸੈਂਕੜੇ ਮੁੰਡਿਆਂ ਦੀ ਜ਼ਿੰਦਗੀ ਤਬਾਹ ਕੀਤੀ ਹੈ। ਇਹ ਚਿੱਟਾ ਪੀਂਦੀਆਂ ਵੀ ਹੈ, ਚਿੱਟਾ ਵੇਚਦੀਆਂ ਵੀ ਜੀ। ਇਹ ਜਿਹੜੀ ਤੁਸੀਂ ਬਾਈ ਜਗ੍ਹਾ ਦੇਖ ਰਹੇ ਹੋ, ਇੱਥੇ ਆ ਕੇ ਮੁੰਡਿਆਂ ਨੂੰ ਨਸ਼ਾ ਸਪਲਾਈ ਕਰਦੀਆਂ ਹੈ ਤੇ ਕਿਵੇਂ ਚਿੱਟਾ ਦੇ ਕੇ ਜਾਂਦੀਆਂ, ਅਸੀਂ ਪੂਰੀ ਗੱਲ ਤੁਹਾਨੂੰ ਡਿਟੇਲ ਦੱਸਾਂਗੇ। ਇਹਨਾਂ ਦਾ ਕੋਡਵਰਡ ਕੀ ਹੈ। ਇਹ ਜਿਹੜੀ ਤੁਸੀਂ ਪੀਲੀ ਚੁੰਨੀ ਵਾਲੀ ਕੁੜੀ ਦੇਖ ਰਹੇ ਹੋ, ਇਹ ਇਹਨਾਂ ਦੀ ਮੇਨ ਹੈ ਸਰਗਣਾ। ਇਹਨਾਂ ਦਾ ਕੋਡਵਰਡ ਕੀ ਹੈ, ਮੁੰਡੇ ਕਿਵੇਂ ਇਹਨਾਂ ਨੂੰ ਮਿਲ ਆਉਂਦੇ, ਕਿਵੇਂ ਪੈਸੇ ਦੇ ਕੇ ਜਾਂਦੇ ਆ, ਤੇ ਇਹ ਜਿਹੜੀ ਗੱਲਬਾਤ ਤੁਹਾਨੂੰ ਅਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੱਸਾਂਗੇ, ਕਿਉਂਕਿ ਵੀਡੀਓ ਦੇ ਨਾਲ ਬਾਈ ਜੁੜੇ ਰਹੋ, ਕਿਉਂਕਿ ਪੰਜਾਬ ਦੇ ਹਾਲਾਤ ਬਾਈ ਬਹੁਤ ਮਾੜੇ ਹੋ ਗਏ, ਆਪਾਂ ਆਪਦੇ ਬੱਚਿਆਂ ਨੂੰ ਘਰੋਂ ਕੱਢਣ ਜੋਗੇ ਨਹੀਂ ਰਹੇ। ਹਾਂ, ਦੱਸੋ ਭਾਈ, ਤੁਸੀਂ ਕੀ ਕੰਮ ਕਰਦੇ ਹੋ?
ਕੰਮ ਜੀ ਅਸੀਂ ਆਹੀ ਕਰਦੇ ਆਂਗੇ ਜੀ, ਚਿੱਟੇ ਵਾਲਾ।
ਅੱਛਾ, ਫਿਰ ਮੂੰਹ ਕਾਹਤੋਂ ਬੰਨੇ ਹੋਏ ਆ ਬਾਈ?
ਹਾਂਜੀ।
ਕੀ ਕਾਰਨ ਹੈ ਮੂੰਹ ਬੰਨੇ ਆ ਤੁਸੀਂ?
ਮੂੰਹ ਤਾਂ ਜੀ ਅਸੀਂ ਉਦਾਂ ਹੀ ਬੰਨ ਲਏ, ਤੁਹਾਨੂੰ ਦੇਖ ਕੇ ਬੰਨ ਲਏ ਸੀ।
ਅੱਛਾ,
ਤੇ ਤੁਸੀਂ ਸਾਡੀ ਵੀਡੀਓ ਬਣਾ ਰਹੇ ਹੋ, ਜਾਂ ਤਾਂ ਵੀਡੀਓ ਨਾ ਬਣਾਵੋ, ਅਸੀਂ ਮੂੰਹ ਖੋਲ ਦਾਂਗੇ। ਤੇ ਸਾਡੀ ਵੀਡੀਓ ਜਨਤਾ ਦੇਖੂਗੀ, ਇਸ ਕਰਕੇ ਵੀ ਸ਼ਰਮ ਹੀ ਆਉਂਦੀ ਹੈ।
ਠੀਕ ਹੈ। ਨਹੀਂ, ਜਨਤਾ ਨੂੰ ਪਤਾ ਲੱਗੇ ਨਾ ਤੁਸੀਂ ਕੀ ਕੰਮ ਕਰਦੇ ਹੋ, ਕੀ ਤੁਹਾਡੇ ਕਿੰਨੀਆਂ ਘਿਨਾਉਣੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹੋ।
ਜੇ ਜਨਤਾ ਨੂੰ ਪਤਾ ਲੱਗ ਗਿਆ ਜੀ, ਫਿਰ ਫੜ ਕੇ ਸਾਨੂੰ ਅੰਦਰ ਕਰ ਦੇਣਗੇ ਜੇਲ੍ਹ 'ਚ।
ਨਹੀਂ ਨਹੀਂ, ਅੰਦਰ ਤਾਂ ਅਸੀਂ ਬਾਈ ਵੇਖੋ, ਅੰਦਰ ਤਾਂ ਅਸੀਂ ਇਹਨਾਂ ਤਾਂ ਪੁਲਿਸ ਕੋਲੇ ਅਸੀਂ ਗੱਲ ਕੀਤੀ ਹੈ, ਪੁਲਿਸ ਪ੍ਰਸ਼ਾਸਨ ਕੋਲੇ।
ਹੁਣ ਕੋਈ ਵੀ ਕੋਈ ਨਸ਼ੀਲਾ ਪਦਾਰਥ।
ਤੁਸੀਂ ਸਾਡੇ ਇੱਥੇ ਖੇਤ ਖੇਤ ਤੁਰੇ ਫਿਰਦੇ ਹੋ, ਅਸੀਂ ਤੁਹਾਡੀ ਵੀਡੀਓ ਬਣਾਈ ਹੈ, ਠੀਕ ਹੈ। ਤੁਸੀਂ ਮੇਨ ਹੋ।
ਹਾਂਜੀ।
ਹਾਂਜੀ।
ਇੱਥੇ ਕੀ ਕਰਨਾ ਹੈ? ਇੱਥੇ ਮੁੰਡਿਆਂ ਨੂੰ ਚਿੱਟਾ ਕਿਵੇਂ ਦਿੰਦੇ ਹੋ? ਕਿਵੇਂ ਤੁਹਾਡਾ ਕੋਡਵਰਡ ਹੈ? ਕਿਵੇਂ ਮੁੰਡੇ ਇੱਥੇ ਆਉਂਦੇ ਆ?
ਮੁੰਡੇ ਤਾਂ ਹੁਣ ਆਪ ਹੀ ਆ ਜਾਂਦੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਜਗ੍ਹਾ ਤੇ ਕਿਹੜੀ ਚੀਜ਼ ਆ। ਹੁਣ ਕਹਿੰਦੇ ਹੁੰਦੇ ਨੇ ਜਿਵੇਂ ਜਿੱਥੇ ਵੀ ਕੁਝ ਵਰਤਦਾ, ਉੱਥੇ ਤਾਂ ਆਪਦੇ ਆਪਣੇ ਆਪ ਹੀ ਦੁਨੀਆ ਢੇਰੀ ਹੋ ਜਾਂਦੀ ਹੈ ਜੀ।
ਹੂੰ।
ਮੰਨ ਲਓ ਇਹ ਸਾਡਾ ਜੀ ਅੱਡਾ ਹੈਗਾ, ਅਸੀਂ ਇੱਥੇ ਸਮਾਨ ਲੈ ਕੇ ਬਹਿ ਜਾਂਦੇ ਹਾਂ।
ਹਾਂ, ਇਹ ਇੱਥੇ ਕੋਈ ਆਉਂਦਾ ਨਹੀਂ, ਤੁਸੀਂ ਕੈਮਰੇ 'ਚ ਦਿਖਾ ਦਿਓ ਭਾਵੇਂ।
ਆਪੇ ਮੁੰਡੇ ਆਉਂਦੇ ਨੇ, ਆਉਂਦੇ ਇੱਧਰ ਦੀ ਨੇ, ਅਸੀਂ ਐਂ ਦੀ ਟਪਾ ਦਿੰਦੇ ਹਾਂ ਕੰਧ ਟੱਪ ਕੇ। ਕਿਉਂਕਿ
ਅੱਛਾ,
ਹੂੰ।
ਹੁਣ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਤਿੰਨ ਜਣੇ ਲੰਘ ਗਏ, ਸਮਾਨ ਲੈ ਗਏ।
ਕਿੰਨੇ ਦਾ ਸਮਾਨ ਲੈ ਗਏ?
ਉਹ ਲੈ ਗਏ ਜੀ 4-5 ਹਜ਼ਾਰ ਦਾ, ਕਿਉਂਕਿ ਮਾੜਾ ਜਿਹਾ ਤਾਂ ਹੁੰਦਾ ਗਾ।
ਅੱਛਾ, 5000 ਦਾ ਤਿੰਨੇ ਜਾਣੇ ਪੰਜ ਦਾ ਲੈ ਗਏ।
ਹਾਂ, ਹਾਂਜੀ।
25-2500 ਰੁਪਏ ਤੁਹਾਨੂੰ ਦਿਹਾੜੀ ਪੈ ਗਈ।
ਹਾਂਜੀ।
ਤੇ ਡੇਲੀ ਕਿੰਨੇ ਕੁ ਮੁੰਡੇ ਆ ਜਾਂਦੇ ਆ?
ਡੇਲੀ ਮੁੰਡੇ ਤਾਂ ਜੀ 15-20 ਤਾਂ ਆ ਹੀ ਜਾਂਦੇ ਨੇ, ਵੱਧ ਵੀ ਆਉਂਦੇ ਨੇ, ਕਿਉਂਕਿ ਜੀ ਸਮਾਨ ਦੀ।
ਘੱਟ ਤੋਂ ਘੱਟ ਅੰਦਾਜ਼ਾ ਕਿੰਨਾ ਹੈ, ਐਵਰੇਜ ਕਿੰਨੀ ਹੈ?
10-15 ਦਾ ਆ ਜਾਂਦੇ ਨੇ ਜੀ।
10 ਕੁ ਬੰਦੇ ਲਾ ਕੇ ਚਲੋ, 50,000 ਰੁਪਇਆ ਹੋ ਗਿਆ।
ਹਾਂਜੀ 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 ਹਾਂਜੀ।
25-25,000 ਰੁਪਇਆ ਤੁਸੀਂ ਡੇਲੀ ਦਾ ਕਮਾਉਂਦੇ ਹੋ। ਤੇ
ਉਹ ਕਿਹੜਾ ਫਿਰ ਇੱਕ ਵਾਰ ਲਿਜਾ ਕੇ ਹਟ ਜਾਂਦੇ ਨੇ ਜੀ।
ਹੂੰ।
ਉਹਨਾਂ ਨੂੰ ਜਿਵੇਂ ਜਿਵੇਂ ਨਸ਼ਾ ਵਧੀ ਜਾਂਦਾ, ਲਤ ਲੱਗ ਜਾਂਦੀ ਹੈ ਵੱਧਦੀ, ਫਿਰ ਹੋਰ ਲੈਣ ਆ ਜਾਂਦਾ। ਇੱਕ ਬੰਦਾ ਤਿੰਨ ਤਿੰਨ ਵਾਰ ਲਿਜਾਂਦਾ।
ਅੱਛਾ, ਤੇ ਹੋਰ ਤੁਹਾਡੇ ਗਰੋਹ ਦੇ ਵਿੱਚ ਕਿੰਨੇ ਜਾਣੇ ਆ ਟੋਟਲ, ਕਿੰਨੇ ਮੈਂਬਰ ਹੋ ਤੁਸੀਂ?
ਅਸੀਂ ਤਾਂ ਕੁੜੀਆਂ ਤਾਂ ਅਸੀਂ 10-12 ਹੀ ਆ ਤੇ ਮੁੰਡੇ 15 ਵਾਂਗੂ, 20-25।
25 ਕੁ ਜਾਣੇ ਹੋ।
ਹਾਂਜੀ।
ਹਾਂਜੀ।
ਮਹੀਨੇ ਦੀ ਕਮਾਈ ਕਿੰਨੀ ਹੈ ਟੋਟਲ ਤੁਹਾਡੀ, ਕਿੰਨੇ ਲੱਖ ਹੈ?
20-25 ਲੱਖ ਹੈ ਜੀ।
20-25 ਲੱਖ ਰੁਪਈਆ, 25 ਲੱਖ ਰੁਪਈਆ ਕਮਾਉਂਦੇ ਹੋ।
ਹਾਂਜੀ ਹਾਂਜੀ।
ਹਾਂਜੀ, ਬਣ ਜਾਂਦਾ।
ਤੇ ਤੁਹਾਨੂੰ ਦੋਨਾਂ ਨੂੰ ਕਿੰਨੇ ਕਿੰਨੇ ਬਣਦੇ ਆ? ਕਿੰਨੇ ਕਿੰਨੇ ਦਿਹਾੜੀ ਪੈਂਦੀ ਹੈ?
10 10 ਜਾਂ 5-7 ਲੱਖ। ਹਾਂਜੀ, 10 ਤੋਂ ਥੱਲੇ ਥੱਲੇ।
10,000 ਰੁਪਏ ਦਿਹਾੜੀ ਤੁਹਾਨੂੰ ਇੱਕ ਜਣੇ ਨੂੰ ਪੈਂਦੀ ਹੈ।
ਹਾਂਜੀ।
ਠੀਕ ਹੈ, 3-3 ਲੱਖ ਰੁਪਏ ਤੁਸੀਂ ਮਤਲਬ 10।
ਅਸੀਂ ਤਾਂ ਜੀ ਗਾਹਾਂ ਜੇ ਮੰਨ ਲਓ ਜੀ ਦਿਹਾੜੀ ਤੇ ਕੰਮ ਕਰਦੇ ਹਾਂ ਅਗਲੇ ਦਾ, ਸਾਨੂੰ ਸਵੇਰ ਤੋਂ ਇੱਥੇ ਬਿਠਾ ਦਿੰਦਾ ਅਗਲਾ, ਹੁਣ ਅਸੀਂ ਸ਼ਾਮ ਨੂੰ 6 ਵਜੇ ਤੱਕ ਇੱਥੇ ਬੈਠਣਾ ਹੁੰਦਾ।
ਹੂੰ। ਹੁਣ ਪੁਲਿਸ ਖੜੇ ਛਾਪਾ ਪੈ ਜੇ।
3-3 ਲੱਖ ਰੁਪਏ ਤੁਸੀਂ ਮਹੀਨੇ ਦਾ ਪਾਉਂਦੇ ਹੋ?
ਹਾਂਜੀ, ਵੱਧ ਵੀ ਦੇ ਦੇਣੇ ਉਹਨਾਂ ਨੂੰ ਕਮਾਈ ਕਰਕੇ।
ਠੀਕ ਹੈ। ਨਹੀਂ, ਆਪਦੀ ਤਾਂ ਤੁਸੀਂ ਤੁਹਾਨੂੰ 3-3 ਲੱਖ ਬਚਦਾ।
ਹਾਂਜੀ। ਹਾਂਜੀ।
ਮਤਲਬ ਉਹ ਤੁਸੀਂ 25 20 25 ਲੱਖ ਰੁਪਏ ਕਮਾਉਂਦੇ ਹੋ ਟੋਟਲ, 3-3 ਲੱਖ ਰੁਪਏ ਤੁਹਾਡੀ ਦਿਹਾੜੀ ਹੈਗੀ ਹੈ।
ਹਾਂ, ਹਾਂਜੀ।
ਤੁਸੀਂ ਬਾਈ ਫਿਰ?
ਕੀ ਦਿਹਾੜੀ ਆ ਜੀ, ਕਾਹਦੀ ਦਿਹਾੜੀ ਆ, ਰਿਸਕ ਵੀ ਹੈਗਾ। ਆ ਦੇਖੋ ਹੁਣ ਇੱਥੇ ਬਿਠਾ ਕੇ ਤੁਸੀਂ ਛਾਪਾ ਮਾਰ ਲਿਆ, ਹੁਣ ਬਦਨਾਮੀ ਬੇਇੱਜ਼ਤੀ ਸਾਡੀ ਆ, ਜੇਲ੍ਹ 'ਚ ਅਸੀਂ ਜਾਵਾਂਗੇ। ਉਹ ਤਾਂ ਮੂਹਰੇ ਆਉਂਦੇ ਨਹੀਂ ਜਿਹੜੇ ਸਾਨੂੰ ਭੇਜਦੇ ਨੇਗੇ।
ਉਹ ਕਹਿੰਦੇ ਵੀ ਤੁਹਾਡੀ
ਅੱਛਾ, ਉਹ ਨਹੀਂ ਆਉਂਦੇ?
ਨਹੀਂ।
ਜ਼ਿੰਮੇਵਾਰੀ ਹੈ ਜੇ ਤੁਸੀਂ ਫੜਿਆ ਗਏ, ਸਾਡੀ
ਹਾਂ,
ਅੱਛਾ।
ਕੋਈ ਜ਼ਿੰਮੇਵਾਰੀ ਨਹੀਂ।
ਤੁਸੀਂ ਆ ਸਾਥੋਂ ਪਹਿਲਾਂ ਉਹ ਫਾਰਮ ਭਰਾ ਲੈਂਦੇ ਨੇ, ਉਹ 'ਤੇ ਲਿਖਿਆ ਹੁੰਦਾ ਸਾਰਾ ਕੁਛ ਵੀ ਤੁਸੀਂ ਆਪ
ਹੂੰ।
ਸਾਈਨ ਕਰਵਾ ਲੈਂਦੇ ਨੇ ਸਾਡੇ ਤੋਂ।
ਜ਼ਿੰਮੇਦਾਰ ਆ, ਹਾਂ ਵੀ ਕੁਛ ਵੀ ਹੁੰਦਾ ਤੁਸੀਂ ਖੁਦ ਜ਼ਿੰਮੇਦਾਰ ਹੋ।
ਸਾਨੂੰ ਇਹ ਹੁੰਦਾ ਗਾ ਜੀ ਵੀ ਚਲੋ ਦੇਖੀ ਜਾਊਗੀ, ਐਂ ਕਿਹੜਾ ਹੋਣ ਲੱਗਿਆ ਗਾ ਕੰਮ।
ਪੈਸੇ ਦਾ ਲਾਲਚ। ਹਾਂਜੀ।
ਤੇ ਜ਼ਮਾਨਤ ਜਮੂਨਤ ਤੁਹਾਡੀ ਕਰਾਉਣ ਦਾ ਉਹਨਾਂ ਦਾ ਕੋਈ ਉਹ ਨਹੀਂ?
ਕੋਈ ਜ਼ਿੰਮੇਦਾਰੀ ਨਹੀਂ, ਤੁਹਾਨੂੰ ਦੱਸੀ ਜਾਂਦੇ ਹਾਂ ਜੀ।
ਪੈਸੇ ਤੇ ਕੁਝ ਨਹੀਂ ਲਾਉਣਾ ਉਹਨਾਂ ਨੇ?
ਨਹੀਂ।
ਨਹੀਂ ਜੀ, ਸਾਡਾ ਆਪਦਾ ਉਹ ਤਾਂ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਮੁੰਡਿਆਂ ਨੂੰ ਇਹ ਤੋਂ ਪਹਿਲਾਂ ਤੁਸੀਂ ਮਤਲਬ ਇਹ ਚਾੜ ਤੇ ਲਾ ਚੁੱਕੇ ਹੋ?
ਬਥੇਰੇ ਮੁੰਡੇ ਜੀ।
ਅੰਦਾਜ਼ਾ ਜਿਹਾ?
ਇਸ ਪਿੰਡ ਦੇ ਤਾਂ 10-15 ਨੇ ਜੀ ਇਸ ਪਿੰਡ
ਅੰਦਾਜ਼ਾ ਜਿਹਾ।
ਤੇ ਹੋਰ ਨਾਲ ਦੇ ਪਿੰਡ?
ਵਾਧੂ ਨੇ ਜੀ।
ਹੋਰ ਪਿੰਡਾਂ ਤੋਂ ਆ ਜਾਂਦੇ ਨੇ, ਕਿਸੇ ਪਿੰਡ ਦੇ ਦੋ ਚਾਰ, ਜਿਵੇਂ ਜਿਵੇਂ ਪਤਾ ਲੱਗਦਾ।
30-35 ਮੁੰਡੇ ਨੇ ਜੀ ਆਰਾਮ ਨਾਲ।
ਤੇ ਕਿੰਨੇ ਮੁੰਡੇ ਮਰ ਚੁੱਕੇ ਆ ਚਿੱਟਾ ਪੀ ਕੇ?
10-12, ਕਿਸੇ ਪਿੰਡ ਦੇ ਦੋ ਚਾਰ ਐਵੇਂ ਜੀ, ਲਵੇ ਲਵੇ ਪਿੰਡਾਂ ਦੇ 10-12 ਮੁੰਡੇ।
ਊਂ ਤਾਂ ਨਹੀਂ ਜੀ ਮਰਦੇ ਹੈਗੇ, ਦੇਖੋ ਜੇ ਤਾਂ ਪੀਂਦੇ ਰਹਿੰਦੇ ਨੇ ਫਿਰ ਤਾਂ ਨਹੀਂ ਮੁੱਕਦੇ, ਜਦੋਂ ਜੀ ਟੀਕੇ ਟੂਕੇ ਲਾਉਂਦੇ ਨੇ, ਗਲਤ ਲਾ ਕੇ ਬਹਿ ਜਾਂਦੇ ਨੇ,
ਜਾਂ
ਹੂੰ।
ਉਦੋਂ ਖਤਰਾ ਹੋ ਜਾਂਦਾ ਗਾ ਉਹਨਾਂ ਨੂੰ।
ਜ਼ਿਆਦੇ ਓਵਰ ਹੋ ਜਾਂਦੇ ਆ।
ਨਹੀਂ, ਫਿਰ ਤੁਸੀਂ ਇਹ ਚੀਜ਼ ਮੰਨਦੇ ਨਹੀਂ ਵੀ ਜੇ ਘੱਟ ਲਾਉਂਦੇ ਤਾਂ ਕੋਈ ਚੱਕਰ ਨਹੀਂ ਗਾ, ਵੱਧ ਪੀਂਦੇ ਤਾਂ ਉਹਦੇ ਨਾਲ ਨੁਕਸਾਨ ਹੈ?
ਮੰਨਦੇ ਤਾਂ ਹੈਗੇ ਆ ਜੀ।
ਉਹਦਾ ਆਪਦੇ ਸਵਾਦ ਨੂੰ ਲਾਉਂਦੇ ਆ ਜੀ, ਸਾਡੇ ਕਰਕੇ ਥੋੜ੍ਹੀ ਆਉਂਦੇ ਨੇ, ਉਹਦਾ ਆਪਦਾ ਸਵਾਦ ਆਉਂਦਾ। ਹੁਣ ਅਸੀਂ ਵੇਚਦੇ ਹਾਂ, ਅਸੀਂ ਆਪਦੇ ਪੈਸੇ ਦੇ ਸਵਾਦ ਨੂੰ ਵੇਚਦੇ ਹਾਂ।
ਤੇ ਵੀ ਸਵਾਦ ਤੁਹਾਡਾ ਮਾੜਾ ਹੈ ਨਾ, ਤੁਸੀਂ ਚੱਜ ਦਾ ਸਵਾਦ ਵੀ ਬਈ ਪਾਲ ਸਕਦੇ ਹੋ, ਇਹ ਸਵਾਦ ਚੰਗਾ ਥੋੜ੍ਹੀ ਹੈ।
ਜੀ ਦੇਖੋ ਜੀ, ਕੋਈ ਅਸੀਂ ਕਿਸੇ ਨੂੰ ਘਰੋਂ ਤਾਂ ਸੱਦਣ ਨਹੀਂ ਜਾਂਦੇ, ਕਿਉਂਕਿ ਅਗਲਾ ਸਮਾਨ ਨੂੰ ਆਉਂਦਾ, ਸਰੀਰ ਟੁੱਟਦਾ, ਤਾਂ ਕਰਕੇ ਦੇਣਾ ਪੈਂਦਾ।
ਹੂੰ। ਉਹਨਾਂ ਨੂੰ ਨਸ਼ੇ ਦੀ ਲੱਤ ਆ, ਸਾਨੂੰ ਪੈਸੇ ਦੀ ਲੱਤ ਆ ਜੀ।
ਨਹੀਂ ਬਈ, ਫਿਰ ਤੁਸੀਂ ਹੋਰ ਚੱਜ ਦਾ ਕੰਮ ਕਰ ਲਓ, ਤੁਸੀਂ ਕਹਿੰਦੇ ਪੈਸੇ ਦੀ ਲੱਤ ਆ ਸਾਨੂੰ।
ਅਸੀਂ ਜੀ
ਹੋਰ ਹੈ ਹੀ ਨਹੀਂ ਜੀ ਕੋਈ, ਸਰਕਾਰ ਨੌਕਰੀਆਂ ਨਹੀਂ ਦਿੰਦੀ ਹੈਗੀ ਗੀ, ਦਿਹਾੜੀਆਂ 'ਚ ਕੋਈ ਫਾਇਦਾ ਨਹੀਂ, ਅਗਲਾ ਸਾਰਾ ਦਿਨ
ਹੂੰ।
ਅਸੀਂ ਪੜ੍ਹੀਆਂ ਲਿਖੀਆਂ ਹੋਈਆਂ ਜੀ।
ਚੰਮ ਪੱਟਦਾ।
ਤੁਸੀਂ ਪੜ੍ਹੇ ਕਿੰਨੇ ਹੋ?
ਮੈਂ ਤਾਂ 12 ਪੜ੍ਹੀ ਹੋਈ ਆ ਵੀ।
ਤੁਸੀਂ ਬਈ?
ਮੈਂ ਵੀ ਜੀ ਪਲੱਸ 2 ਕੀਤੀ ਹੋਈ ਹੈ, ਸਾਨੂੰ ਪੜ੍ਹੇ ਲਿਖਿਆਂ ਨੂੰ ਕੋਈ ਨੌਕਰੀ ਤੱਕ ਨਹੀਂ ਮਿਲੀ।
ਕੋਈ ਨੌਕਰੀ ਨਹੀਂ ਰੱਖਦਾ ਜੀ।
ਅਸੀਂ ਘਰਾਂ 'ਚ ਝਾੜੂ ਪੋਚੇ ਲਾ ਕੇ ਵੀ ਹਟ ਗਈਆਂ।
ਤੁਸੀਂ ਗਏ ਹੋ, ਟਰਾਈ ਕੀਤਾ ਪਹਿਲਾਂ ਵੀ ਨੌਕਰੀ ਵਾਸਤੇ?
ਹਾਂਜੀ ਹਾਂਜੀ ਹਾਂਜੀ, ਪੋਸਟਾਂ ਵੀ ਭਰੀਆਂ ਸੀ।
ਬਥੇਰੀਆਂ ਪੋਸਟਾਂ ਭਰ ਭਰ, ਪੋਸਟਾਂ ਦਾ 1500 ਦਾ ਇੰਨਾ ਵਾ, ਬਸ ਭਰ ਭਰ ਜਾ।
ਕਿੰਨੇ ਜਦੋਂ ਕਿਤੇ ਭਰਤੀ ਵੀ ਹੋਏ ਹੋ, ਮਤਲਬ ਅੱਗੇ ਅੱਗੇ ਸਿਲੈਕਟ ਹੋਏ ਹੋ?
ਇੱਕ ਦੋ ਨੰਬਰਾਂ 'ਚ ਰਹਿ ਜਾਂਦੇ ਹੋ ਜੀ, ਕੋਈ ਸਿਲੈਕਟ ਕੌਣ ਕਰਦਾ ਜੀ, ਪੈਸੇ ਵਾਲਿਆਂ ਦੀਆਂ
ਹਾਂਜੀ ਹਾਂਜੀ।
ਤੁਹਾਡੇ ਤੋਂ ਪੈਸੇ ਪੂਸੇ ਲਏ ਸੀ?
ਨੌਕਰੀਆਂ।
ਹਾਂਜੀ, ਪੈਸੇ ਪੂਸੇ ਲੈ ਲਏ ਤੀ ਜੀ, ਪੈਸੇ ਮੈਂ ਘੱਟੋ ਘੱਟ 5-6 ਹਜ਼ਾਰ ਰੁਪਈਆ, ਕਦੇ ਕਦੇ ਇੰਨੇ ਦੋ ਇੰਨੇ ਦੋ।
ਕਿੰਨੇ?
ਮੈਂ ਜੀ ਦਿੰਦੀ ਰਹੀ।
ਉਹ ਤਾਂ ਮੂਹਰਲੇ ਬੰਦੇ ਮੰਗ ਜਾਣਗੇ 5-6 ਹਜ਼ਾਰ ਤਾਂ।
ਹਾਂਜੀ ਹਾਂਜੀ।
ਜਿੰਨਾਂ ਦੀ ਮਾੜੀ ਮੋਟੀ ਪੁੱਗਦੀ ਆ, ਉਹਨਾਂ ਨੂੰ ਨੌਕਰੀਆਂ ਦਿੰਦੇ ਆ, ਸਾਡੇ ਵਰਗੇ ਨਿੱਕੀ ਤੁੱਕੀ ਨੂੰ ਕੋਈ ਨਹੀਂ ਗੋਲਦਾ।
ਮੁੜ ਕੇ ਕਹਿੰਦੇ ਨੇ ਤੁਹਾਡਾ ਆਹ ਕਮੀ ਰਹਿ ਗਈ, ਤੁਹਾਡੇ ਆਹ ਰਹਿ ਗਿਆ ਜੀ, ਮੁੜ ਕੇ ਅੱਕ ਕੇ ਫਿਰ ਸਾਨੇ ਸੋਚਿਆ ਵੀ ਛੱਡ ਮਣਾ ਕੰਮ, ਕਿੱਥੇ ਲੋਟ।
ਤੁਸੀਂ ਇਹ ਸੋਚਿਆ ਵੀ ਸਾਨੂੰ ਤਾਂ ਨੌਕਰੀ ਮਿਲੀ ਨਹੀਂ, ਅਸੀਂ ਤਾਂ ਭੁੱਖੇ ਮਰੀ ਜਾਂਦੇ, ਸਾਡੇ ਜਵਾਕ ਨਾ ਭੁੱਖੇ ਮਰਨ, ਮਤਲਬ ਉਹ
ਕੋਈ ਸਿਫਾਰਸ਼।
ਹਾਂਜੀ, ਸਾਡੇ ਬੱਚੇ ਆ ਜੀ।
ਚੀਜ਼ ਦੀ ਮਜਬੂਰੀ ਤੁਸੀਂ ਇਹ ਕੰਮ ਕੀਤਾ ਹੈ।
ਕੰਮ ਕਰਕੇ ਤਾਂ ਖਾਣਾ ਹੀ ਆ ਜੀ, ਕੋਈ ਵੀ ਕੰਮ ਆ ਚਾਹੇ ਦੁਨੀਆ ਤੇ, ਜੇ ਕੰਮ ਕਰਾਂਗੇ ਤਾਂ ਹੀ।
ਘਰਾਂ 'ਚ ਜਾਂਦੇ ਸੀ ਜੀ, ਦੋ ਘਰ ਸਾਂਭੇ ਸੀ, 3000 ਰੁਪਇਆ ਦਿੰਦੇ ਸੀ ਮਹੀਨੇ ਦਾ, 15-1500, ਉਹਦੇ ਨਾਲ ਸਰਦਾ ਨਹੀਂ ਸੀ।
ਹੁਣ ਦਿਹਾੜੀਆਂ 'ਚ ਤਾਂ ਕੋਈ ਤੁਹਾਡੇ ਸਾਹਮਣੇ ਫਾਇਦਾ ਨਹੀਂ ਰਿਹਾ ਜੇ ਦਿਹਾੜੀਆਂ ਤੇ ਜਾਂਦੇ ਆ, ਸਾਰਾ ਦਿਨ ਚੰਮ ਪੱਟਦਾ ਅਗਲਾ।
ਕੀ ਦਿਹਾੜੀ ਕਰਦੇ ਸੀ ਪਹਿਲਾਂ ਤੁਸੀਂ ਬਾਈ?
ਦਿਹਾੜੀ ਹੁਣ ਤੁਹਾਨੂੰ ਪਤਾ ਹੀ ਆ, ਮਜਬੂਰੀ ਕੀ ਮਜ਼ਦੂਰੀ ਕੀ ਚੱਲਦੀ ਆ।
300 ਰੁਪਇਆ ਦਿਹਾੜੀ।
300 ਰੁਪਏ ਦਿਹਾੜੀ।
ਹਾਂਜੀ।
ਤੁਹਾਡੀ ਬਾਈ?
ਬਸ 400, 450 ਇਹੀ ਚੱਲਦਾ।
ਕਾਹਦਾ ਨਰੇਗਾ ਦਾ ਕੰਮ ਕਰਦੇ ਸੀ ਕਿ ਕੋਈ ਹੋਰ ਕੰਮ ਕਰਦੇ ਸੀ?
ਹਾਂਜੀ ਹਾਂਜੀ ਹਾਂਜੀ, ਨਰੇਗਾ ਨੇ ਤੁਹਾਨੂੰ ਪਤਾ ਹੀ ਆ, 250, 275, ਬਸ ਉਸ ਤੋਂ ਜ਼ਿਆਦਾ ਪੈਂਦਾ ਨਹੀਂ ਹੈਗਾ। ਜੇ ਆਪਾਂ ਕਿਸੇ ਦੇ ਊਂ ਵੀ ਦਿਹਾੜੀ ਤੇ ਖੇਤ 'ਚ ਜਾਂਦੇ ਹਾਂ ਤਾਂ ਵੀ
ਠੀਕ ਹੈ।
ਉਹ 300-400 ਦੇ ਦਿੰਦਾ ਅਗਲਾ।
350।
ਪ੍ਰਾਪਰਟੀ ਕੀ ਕੀ ਬਣਾ ਲਈ ਚਿੱਟਾ ਵੇਚ ਕੇ?
ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ, ਜਦੋਂ ਇੰਨੇ ਪੈਸੇ ਕਮਾਉਂਦੇ ਜੀ, ਸਾਰਾ ਕੁਛ ਹੀ ਆ ਹੁਣ ਰੱਬ ਦਿੱਤਾ।
ਸਾਲ ਦਾ ਤੁਸੀਂ ਲਾ ਲਓ 90 ਕੁ ਲੱਖ ਰੁਪਈਆ ਹੋ ਗਿਆ।
ਪਹਿਲਾਂ ਕੁਛ ਨਹੀਂ ਹੁੰਦਾ ਸੀ ਜੀ। ਹਾਂਜੀ, ਹੁਣ ਤਾਂ ਜੀ ਜ਼ਮੀਨ ਜਮੂਨ ਵੀ ਬਣਾ ਲਈ ਤੇ ਰੱਬ ਦੇ ਹੁਕਮ ਨਾਲ ਸਾਰਾ ਕੁਝ ਬਣਾ ਲਿਆ। ਬੱਚਿਆਂ ਦੀ ਪੜ੍ਹਾਈ ਲਿਖਾਈ ਹੁਣ ਤਾਂ ਪ੍ਰਾਈਵੇਟ ਸਕੂਲਾਂ 'ਚ ਹੋ ਰਹੀ ਆ, ਅੱਗੇ ਸਰਕਾਰੀ 'ਚ ਜਾਂਦੇ ਸੀ। ਸਾਰਾ ਕੁਛ ਹੈ ਜੀ ਹੁਣ ਰੱਬ ਦੇ ਹੁਕਮ ਨਾਲ।
ਗੱਡੀਆਂ ਗੁੱਡੀਆਂ, ਪੈਸਾ ਧੇਲਾ, ਹੋਰ ਕਾਰਾਂ ਕੂਰਾਂ
ਹਾਂਜੀ ਹਾਂਜੀ, ਸਾਰਾ ਗਾ, ਜ਼ਮੀਨ ਜਮੂਨ ਵੀ ਬਣ ਗਈ।
ਤੁਹਾਡੇ ਕੋਲੇ ਬਾਈ?
ਸਭ ਕੁਛ ਹੈ ਜੀ।
ਠੀਕ ਹੈ। ਤੇ ਜਿਹੜੇ ਮੁੰਡੇ ਮਾਰੇ ਆ ਉਹਨਾਂ ਬਾਰੇ, ਜਿਨ੍ਹਾਂ ਦੇ ਪੁੱਤ ਮਾਰਤੇ, ਜਿਨ੍ਹਾਂ ਪਿਓਾਂ ਦੇ ਪੁੱਤ ਮਾਰਤੇ, ਮਾਵਾਂ ਦੇ ਪੁੱਤ ਮਾਰਤੇ, ਭੈਣਾਂ ਦੇ ਭਰਾ ਮਾਰਤੇ।
ਉਹਦੇ 'ਚ ਤਾਂ ਹੁਣ ਸਾਡਾ ਕੀ ਦੋਸ਼ ਹੈ ਜੀ? ਅਸੀਂ ਕੀ ਕਰ ਸਕਦੇ ਹਾਂ? ਨਾ ਲਾਉਂਦੇ, ਵੱਧ ਤੋਂ ਵੱਧ ਸਵਾਦ ਦੇ ਮਾਰੇ ਲਾਉਂਦੇ ਆ, ਟੀਕੇ ਲਾ ਲੈਂਦੇ ਨੇ, ਚਿੱਟਾ ਪੀ ਲੈਂਦੇ ਨੇ, ਜਦੋਂ ਜ਼ਿਆਦਾ ਓਵਰਲੋਡ ਨਸ਼ਾ ਹੋ ਜਾਂਦਾ ਫੇਰ ਮਰਦੇ ਆ।
ਨਹੀਂ, ਥੋੜਾ ਕੋਡਵਰਡ ਕੀ ਹੈ? ਮਤਲਬ ਕਿਵੇਂ ਉਹਨਾਂ ਨੂੰ ਚਿੱਟਾ ਚੁੱਟਾ ਕਿਵੇਂ ਦਿੰਦੇ ਹੋ ਇੱਥੇ ਆ ਕੇ? ਜਿਹੜੀ ਜਗ੍ਹਾ ਤੁਸੀਂ ਇਹ ਦੇਖ ਰਹੇ ਹੋ, ਜਗ੍ਹਾ ਤੇ ਇੱਥੇ ਬੁਲਾਉਂਦੇ ਹੋ, ਕਿਵੇਂ ਬੁਲਾਉਂਦੇ ਹੋ? ਕੋਡਵਰਡ ਥੋੜਾ ਕੀ ਹੈ?
ਕੋੜਵਾੜ ਜੀ, ਜਿਵੇਂ ਹੁਣ ਇੱਕ ਮੁੰਡਾ ਆ ਗਿਆ, ਉਹਨੂੰ ਅਸੀਂ ਕਹਿੰਦੇ ਆ ਵੀ ਗਾਹਾਂ ਵੀ 10 ਪਾ ਦਿਓ ਵੀ ਅਸੀਂ ਬੁਲਾਉਂਦੇ ਜੀ, ਇੱਕ ਮੁੰਡੇ ਨਾਲ ਹੀ ਹੁੰਦੀ ਆ ਸਾਡੀ ਫੋਨ ਤੇ ਗੱਲ, ਇੱਕ ਨਾਲ ਹੁੰਦੀ ਆ ਗੱਲ।
ਨਹੀਂ, ਕੋਡ ਬੁਲਾਉਂਦੇ ਕਿਵੇਂ ਇੱਥੇ? ਮਤਲਬ ਤੁਸੀਂ ਪੈਸੇ ਦੇ ਜਾਓ, ਚੀਜ਼ ਲੈ ਜਾਓ। ਹਾਂ,
ਬਾਕੀ ਉਹ ਬਾਕੀ ਹਾਂਜੀ।
ਬਸ ਸਮਾਨ ਕਹਿ ਦਿੰਦੇ ਹਾਂ ਸਿੱਧਾ ਇਕੱਲਾ।
ਸਮਾਨ।
ਹਾਂ, ਸਮਾਨ ਲੈ ਜੀ।
ਠੀਕ ਹੈ ਜੀ। ਤੇ ਕਦੇ ਪੁਲਿਸ ਦੀ ਰੇਡ ਪਈ ਹੋਵੇ ਤੁਹਾਡੇ ਤੇ?
ਹੁਣ ਪੈ ਗਈ ਜੀ ਆ, ਤੁਸੀਂ ਵੀਡੀਓ ਬਣਾਈ ਜਾਂਦੇ ਹੋ, ਇਸ ਤੋਂ ਉੱਤੇ ਕੀ ਹੈ ਜੀ।
ਨਹੀਂ ਜੀ, ਉਦੋਂ ਪਹਿਲਾਂ ਨਹੀਂ ਪਈ ਹੈਗੀ ਜੀ।
ਨਹੀਂ, ਇਹ ਵੀ ਸਾਨੂੰ ਬਈ ਉਹਨਾਂ ਮੁੰਡਿਆਂ ਤੋਂ ਪਤਾ ਲੱਗਿਆ, ਕਿਉਂਕਿ ਉਹ ਮੁੰਡੇ ਸੈੱਟ ਸੀਗੇ। ਅਸੀਂ ਮੁੰਡਿਆਂ ਨੂੰ ਪੁੱਛਿਆ ਸਮਾਨ ਕਿੱਥੋਂ ਲੈ ਕੇ ਆਏ ਹੋ, ਉਹ ਇੱਕ ਬੰਦੇ ਨੇ ਦੱਸਤਾ ਤੁਹਾਡੇ ਬਾਰੇ ਵੀ ਉੱਥੇ ਬੈਠੀਆਂ ਹੋਈਆਂ। ਠੀਕ ਹੈ। ਤੇ
ਪਰ ਤੁਸੀਂ ਬਾਈ ਬਾਈ ਤੁਸੀਂ ਗਲਤ ਕੀਤਾ, ਸਾਨੂੰ ਆਪਦਾ ਟਾਈਮ ਪਾਸ ਕਰ ਲੈਂਦੇ, ਕਿਉਂ ਵੀਡੀਓ ਬਣਾਈ ਜਾਂਦੇ ਹੋ ਬਾਈ ਬਣ ਕੇ?
ਸਾਡੀ ਆ ਵੀਡੀਓ ਜੀ ਗਾਹਾਂ ਨਾ ਦਿਖਾ ਉਹ ਕਰਿਓ। ਹੋਰ ਸਾਡੀ ਵੀਡੀਓ ਗਾਹਾਂ ਥਾਣੇ 'ਚ ਨਾ ਭੇਜਿਓ।
ਕੋਈ ਨਾ ਕੋਈ ਤਾਂ ਕੋਈ ਵੀ ਤਾਂ।
ਬਈ ਅਸੀਂ ਥੋੜਾ ਮੂੰਹ ਤੋਂ ਕੱਪੜਾ ਉਤਾਰੇ
ਨਹੀਂ ਜੀ, ਕੱਪੜਾ ਨਹੀਂ ਸੀ ਲਾਉਂਦੇ।
ਮੂੰਹ ਤੋਂ ਕੱਪੜਾ ਤਾਂ ਅਸੀਂ ਲਾਉਣਾ ਵੀ ਨਹੀਂ ਬਾਈ ਜੀ, ਇਹ ਦੂਸਰੇ
ਤੇ ਅਸੀਂ ਲਾਉਂਦੇ ਨਹੀਂ ਬਾਈ ਤੁਹਾਨੂੰ। ਅਸੀਂ ਹੱਥ ਲਾ ਕੇ ਤੁਹਾਡੇ ਤੇ ਕਰਨਾ ਕੀ? ਤੁਸੀਂ ਮੇਰੇ ਤੇ ਕੋਈ ਪਰਚਾ ਪਾ ਦਿਓ ਮੇਰੇ ਤੇ। ਅਸੀਂ ਵੀਡੀਓ ਤਾਂ ਬਣਾ ਰਹੇ ਹਾਂ, ਵੀਡੀਓ 'ਚ ਅਸੀਂ ਕੱਲੀ ਕੱਲੀ ਗੱਲ ਦੱਸ ਰਹੇ ਹਾਂ।
ਦੇਖ ਬਾਈ, ਐਨੇ
ਤੁਸੀਂ ਕਹੋ ਸਾਡੇ ਅਸੀਂ ਕੱਪੜੇ ਪਾੜ ਕੇ ਤੁਸੀਂ ਥਾਣੇ ਜਾ ਵੜੋ, ਸਾਨੂੰ ਫਸਾਉਣ ਦੀ ਕੋਸ਼ਿਸ਼ ਕਰੋ।
ਐਨੇ
ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ।
ਐਨੇ ਮਾੜੇ ਨਹੀਂ ਹੈਗੇ ਅਸੀਂ ਕੋਈ ਵੀ ਦੋਸ਼ ਲਾਵਾਂਗੇ। ਅਸੀਂ ਕੰਮ ਕਰਦੇ ਹਾਂ, ਅਸੀਂ ਵੀ ਇੱਕ ਘਰ ਦੀਆਂ ਧੀਆਂ, ਕੋਈ ਗੱਲ ਨਹੀਂ ਜੇ ਅਸੀਂ ਚਿੱਟਾ ਵੇਚਦੇ ਹਾਂ, ਪਰ ਅਸੀਂ ਇੰਨੇ ਮਾੜੇ ਨਹੀਂ।
ਧੀਆਂ ਤਾਂ ਬਾਈ ਸਾਡੇ ਵੀ ਆ, ਉਹ ਨਹੀਂ ਕੰਮ ਕਰਦੀਆਂ, ਉਹ ਨਹੀਂ ਨਸ਼ਾ ਵੇਚਦੀਆਂ, ਉਹ ਚਿੱਟਾ ਨਹੀਂ ਵੇਚਦੀਆਂ।
ਦੇਖੋ ਜੀ, ਹਰੇਕ ਦਾ ਕੋਈ ਨਾ ਕੋਈ ਕੰਮ ਹੁੰਦਾ, ਆਪਣਾ ਆਪਣਾ ਕੰਮ ਹੁੰਦਾ।
ਮਜਬੂਰੀ ਹੁੰਦੀ ਹੈਗੀ, ਦੇਖੋ ਜੀ, ਕੋਈ ਕਿਸੇ ਦਾ ਮਨ ਨਹੀਂ ਕਰਦਾ ਇਹ ਕੰਮਾਂ 'ਚ ਪੈਣ ਨੂੰ ਜਾਂ ਕਿਸੇ ਦੇ ਮਾਵਾਂ ਦੇ ਪੁੱਤ ਮਾਰੀਏ।
ਹੁਣ ਤੁਸੀਂ ਇੱਥੇ ਸਾਡੀ ਵੀਡੀਓ ਬਣਾਉਂਦੇ ਹੋ, ਤੁਹਾਨੂੰ ਵੀ ਤਾਂ ਕੁਛ ਨਾ ਕੁਛ ਮਿਲਦਾ ਹੀ ਆ। ਇਹ ਕੰਮ ਆ, ਆਪਣਾ ਆਪਣਾ ਕੰਮ ਆ ਜੀ।
ਬਾਈ ਮਿਲਦਾ ਵੱਖਰੀ ਗੱਲ ਹੈ, ਵਿਊ ਆਉਂਦੇ ਆ, ਪੈਸੇ ਆਉਂਦੇ ਵੱਖਰੀ ਗੱਲ ਹੈ। ਅਸੀਂ ਆਪਦੀ ਕਮਾਈ, ਮਿਹਨਤ ਦੀ ਕਮਾਈ ਕਰਕੇ ਕੰਮ ਕਰਦੇ ਹਾਂ ਨਾ।
ਫਿਰ ਅਸੀਂ ਵੀ ਤਾਂ ਮਿਹਨਤ ਕਰਦੇ ਹਾਂ ਜੀ, ਅਸੀਂ ਐਡਾ ਵੱਡਾ ਰਿਸਕ ਲੈਂਦੇ ਹਾਂ।
ਅਸੀਂ ਤੁਹਾਡੇ ਵਾਂਗੂ
ਦੇਖੋ ਹੁਣ ਧੁੱਪੇ ਗਰਮੀ 'ਚ ਖੜੇ ਹਾਂ,
ਸਭ ਤੋਂ ਵੱਡੀ ਕਮਾਈ ਜੀ ਇਹ ਹੈ ਮਿਹਨਤ ਵਾਲੀ। ਇੱਥੇ ਕੋਈ ਛਾਂ ਨਹੀਂ ਆ, ਦੇਖੋ ਅਸੀਂ ਐਂ ਬੈਠੇ ਸੀ ਇੱਥੇ।
ਕੋਈ ਸਾਨੂੰ ਕਿੱਧਰੋਂ ਵੀ ਕੁਛ ਕਹਿ ਸਕਦਾ ਕੋਈ, ਰਾਤ ਬਰਾਤੇ ਜਦੋਂ ਹਨੇਰੇ ਸਵੇਰੇ ਇੰਨੇ।
ਤੇ ਬਾਈ ਤੁਸੀਂ ਚੱਜ ਦਾ ਕੰਮ ਕਰੋ, ਤੁਹਾਨੂੰ ਕਿਸੇ ਨੇ ਕਹਿਣਾ ਕੁਛ ਨਹੀਂਗਾ।
ਤੁਹਾਨੂੰ ਕਹਿ ਕੇ ਹਟਿਆ ਭਾਜੀ ਪਹਿਲਾਂ ਵੀ ਚੱਜ ਦੇ ਕੰਮਾਂ 'ਚ ਕਮਾਈ ਨਹੀਂ, 300-250 ਨਾਲ ਬਣਦਾ ਕੀ ਆ, ਖਰਚੇ ਇੰਨੇ ਨੇ ਕਿ ਸਰਕਾਰਾਂ ਨੌਕਰੀਆਂ ਦਿੰਦੀਆਂ ਨਹੀਂ।
ਫਿਰ ਬਾਈ ਕੋਈ ਹੋਰ ਕੰਮ ਕਰ ਲਓ, ਕੋਈ ਕਿਸੇ ਦੇ ਚੰਗੀ।
ਅਸੀਂ ਨਾ ਜੀ ਸਾਰੇ ਕੰਮ ਕਰਕੇ ਦੇਖ ਲਏ, ਛੱਡ ਤੇ ਸਾਰੇ ਕੰਮ ਕਰਕੇ।
ਕੰਮ ਕੀ ਕਰੀਏ ਜੀ, ਪੰਜਾਬ ਦੇ ਤਾਂ ਰਾਜ ਭਈਆਂ ਨੇ ਕਰ ਰੱਖਿਆ, ਦਿਹਾੜੀਆਂ ਕੀ ਕਰੀਏ ਅਸੀਂ?
ਤੁਸੀਂ ਪੰਜਾਬੀ ਹੋ?
ਹਾਂਜੀ।
ਅਸੀਂ ਪੰਜਾਬੀ ਹਾਂ ਜੀ।
ਤੁਹਾਡੇ ਘਰ ਵਾਲੇ ਬੰਦੇ ਜਿਹੜੇ ਅੱਗੇ
ਸਾਡੀ ਮੈਰਿਜ ਨਹੀਂ ਹੋਈ ਦੋਨਾਂ ਜਣੀਆਂ ਦੀ।
ਇਹ ਤਾਂ ਕਹਿੰਦੀ ਹੋਈ ਹੈ।
ਇਹਦੀ ਹੋਈ, ਮੈਨੂੰ ਤਾਂ
ਮੇਰੀ ਤਾਂ ਹੋਈ ਹੈ ਜੀ
ਫਿਰ
ਪਤਾ ਨਹੀਂ।
ਇਹਨਾਂ
ਤੁਸੀਂ ਨਾ ਇਹਦਾ ਪੱਖ ਪੂਰਾ ਵੀ ਇਹਦੀ ਸਾਡੀ ਹੋਈ ਨਹੀਂ।
ਨਹੀਂ ਜੀ, ਇਹਦੀ ਹੋਈ ਹੋਈ, ਮੇਰੀ ਤਾਂ ਹੋਈ ਹੈ, ਮੇਰੇ ਬੱਚੇ ਆ ਦੋ।
ਸਾਡੀ ਇੰਨੀ ਖੁੱਲ੍ਹ ਕੇ ਗੱਲ ਨਹੀਂ ਹੁੰਦੀ।
ਇਹ ਤੁਹਾਨੂੰ ਕਿੱਥੇ ਕਿਵੇਂ ਮਿਲੀ ਸੀ ਬਾਈ?
ਬਸ ਜੀ ਐਂ ਜਾਣ ਪਛਾਣ ਬਸ ਗਾਹਾਂ ਦੀ ਗਾਹਾਂ।
ਗਾਹਾਂ ਜੇ ਜਿਹੜੇ ਮੁੰਡੇ ਲੈ ਕੇ ਆਉਂਦੇ ਨੇ ਚਿੱਟਾ, ਉਹ ਦੱਸ ਦਿੰਦੇ ਆ।
ਇਹ ਨਾ ਜੀ ਮੈਂ ਕੰਮ ਤੇ ਜਾਂਦੀ ਸੀ, ਇਹਦਾ ਮੈਨੂੰ ਇੱਕ ਦਿਨ ਕੰਮ ਤੇ ਉੱਦਾਂ ਹੀ ਟੱਕਰ ਗਈ, ਕਹਿੰਦੀ ਮੈਨੂੰ ਕੋਈ ਕੰਮ ਮਿਲਣਾ, ਮੈਂ ਉਹਦੇ ਗਾਹਾਂ ਹਟ ਗਈ ਸੀ ਕੰਮ ਤੋਂ, ਸਾਰਿਆਂ ਨੂੰ ਜਵਾਬ ਦੇਤਾ ਸੀ।
ਠੀਕ ਹੈ ਜੀ। ਹੂੰ।
ਮੁੜ ਕੇ ਫਿਰ ਮੈਂ ਇਹਨੂੰ ਆਪਣੇ ਨਾਲ ਜੋੜ ਲਿਆ ਵੀ ਆਪਾਂ ਐਂ ਤੇ ਕੰਮ ਕਰਦੇ ਆ। ਇਹ ਵੀ ਕਿਰਾਏ ਤੇ ਰਹਿੰਦੀ ਸੀ, ਹੁਣ ਮੁੜ ਕੇ ਇਹਨੇ ਆਪਦਾ ਘਰ ਬਣਾ ਲਿਆ ਵਧੀਆ।
ਕਿਰਾਇਆ ਕਿੰਨਾ ਸੀ ਘਰ ਦਾ?
ਇਹਨਾਂ ਨੂੰ ਪਤਾ।
4-5 ਹਜ਼ਾਰ ਰੁਪਈਆ ਸੀ।
ਅੱਛਾ, ਤੇ ਹੁਣ ਤੁਸੀਂ ਆਪਦਾ ਘਰ ਲੈ ਲਿਆ?
ਹਾਂਜੀ।
ਹਾਂਜੀ।
ਹੁਣ ਕਿਰਾਏ ਤੇ ਦਿੱਤਾ ਹੋਇਆ ਹੈ?
ਹਾਂਜੀ, ਨਹੀਂ ਹੁਣ ਆਪਦਾ ਇਹਨਾਂ ਦਾ।
ਮੈਂ ਹੁਣ ਆਪ ਦੋ ਘਰ ਕਿਰਾਏ ਤੇ ਦਿੱਤੇ ਹੋਏ ਆ ਲੈ ਕੇ।
ਅੱਛਾ, ਤਿੰਨ ਘਰ ਆ ਤੁਹਾਡੇ ਕੋਲੇ? ਇੱਕ 'ਚ ਆਪ ਰਹਿੰਦੇ ਹੋ, ਦੋ ਕਿਰਾਏ ਤੇ ਹੈ।
ਹਾਂਜੀ। ਹਾਂਜੀ।
ਹਾਂਜੀ।
ਤੇ ਤੁਹਾਡੇ ਕੋਲੇ ਬਾਈ?
ਸਾਡੇ ਕੋਲ ਹੈਗੇ ਆ ਜੀ ਤਿੰਨ ਚਾਰ ਘਰ ਨੇ, ਇੱਕ 'ਚ ਅਸੀਂ ਆਪ ਰਹਿੰਦੇ ਹੈਗੇ, ਇੱਕ ਥਾਵੇਂ ਦੁਕਾਨਾਂ ਪਾਈਆਂ ਹੋਈਆਂ ਨੇ ਤੇ ਬਾਕੀ ਸਾਨੇ ਕਿਰਾਏ ਤੇ ਚੜਾਏ ਹੋਏ ਨੇ।
ਹੂੰ। ਹੂੰ। ਠੀਕ ਹੈ। ਤੇ ਇਹਨਾਂ ਗੱਲਾਂ 'ਤੇ ਬਾਈ ਤੁਸੀਂ ਆਪਦੇ ਆਪ ਨੂੰ ਚੰਗਾ ਸਮਝਦੇ ਹੋ ਵੀ ਤੁਸੀਂ ਪੰਜਾਬ ਦੇ ਹਾਲਾਤ ਕਿੰਨੇ ਮਾੜੇ ਤੁਹਾਡੇ ਕਰਕੇ ਹੋਏ ਆ, ਲੋਕਾਂ ਕਰਕੇ?
ਹਾਂਜੀ, ਮੰਨਦੇ ਤਾਂ ਹੈਗੇ ਆ ਜੀ, ਪਰ ਕੀ ਕਰੀਏ, ਦੇਖੋ ਜੀ ਮਜਬੂਰੀ ਆ, ਸ਼ੌਂਕ ਤਾਂ ਹੈ ਨਹੀਂ ਹੈ ਨਾ, ਕਿਸੇ ਤੋਂ ਗਾਲਾਂ ਬੋਲੀਆਂ ਖਾਣ ਨੂੰ ਦਿਲ ਨਹੀਂ ਕਰਦਾ। ਪਰ ਦੇਖੋ ਜੀ ਹੋਰ ਕੋਈ ਕੰਮ ਮੂਹਰੇ ਹੈ ਨਹੀਂ, ਨਾ ਹੀ ਕੋਈ ਆਮਦਨ ਆ ਮੂਹਰੇ।
ਹੂੰ।
ਤੇ ਘਰ ਵਾਲਾ ਮੇਰਾ ਕੋਈ ਕੰਮ ਕਰਨ ਜੋਗਾ ਨਹੀਂ, ਉਹ ਰਹਿੰਦਾ ਬਿਮਾਰ ਠਮਾਰ, ਉਹ ਮੰਜੇ ਤੇ ਲੱਗਿਆ ਪਿਆ ਜਮਾਂ ਹੀ, ਉੱਠਣ ਜੋਗਾ ਨਹੀਂ, ਬਲਕਿ ਉਹਨੂੰ ਬੱਚਿਆਂ ਵਾਂਗੂ ਖਾਣਾ ਦਾਣਾ ਆਪ ਖਵਾਉਣਾ ਪੈਂਦਾ।
ਹੂੰ। ਹੂੰ।
ਉਹ ਕਾਸੇ ਜੋਗੇ ਹੈ ਨਹੀਂ।
ਪੰਜਾਬ 'ਚ ਇਕੱਲੇ ਮੁੰਡੇ ਹੀ ਚਿੱਟੇ ਦਾ ਸੇਵਨ ਕਰਦੇ ਆ ਕਿ ਨਾਲ ਹੋਰ ਕੁੜੀਆਂ ਵੀ ਹੈਗੀਆਂ ਇਹ 'ਚ?
ਨਹੀਂ ਜੀ, ਬਹੁਤ ਕੁੜੀਆਂ ਵੀ ਆਉਂਦੀਆਂ ਨੇ।
ਦੇਖੋ ਜੀ ਕੁੜੀਆਂ ਵੀ ਕਰਦੀਆਂ ਨੇ ਜੀ, ਦੇਖੋ ਇਕੱਲੇ ਆਪਾਂ ਮੁੰਡਿਆਂ ਨੂੰ ਨਹੀਂ ਕਹਿੰਦੇ ਹੈਗੇ,
ਹੂੰ।
ਉਹਨਾਂ ਨੂੰ ਸ਼ੌਂਕ ਸ਼ੌਂਕ ਚ ਲੱਤ ਲੱਗ ਜਾਂਦੀ ਹੈ ਜਿਹੜੀਆਂ।
ਮੁੰਡੇ ਕੁੜੀਆਂ ਇੱਕੋ ਹੀ ਨੇ ਜੀ।
ਤੇ ਮੁੰਡੇ ਵੀ ਕਰਦੇ, ਕੁੜੀਆਂ ਵੀ ਨਾਲ ਹੈਗੀਆਂ?
ਹਾਂਜੀ ਹਾਂ, ਜਿਹੜੀਆਂ ਕਲੱਬਾਂ ਕਲੂਬਾਂ 'ਚ ਜਾਂਦੀਆਂ ਉਹ ਵੀ ਲੈ ਜਾਂਦੀਆਂ ਨੇ, ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ
ਹਾਂਜੀ।
ਕੁੜੀਆਂ ਕਿਵੇਂ ਲੱਗਦੀਆਂ ਬਾਈ ਕੁੜੀਆਂ?
ਕੁੜੀਆਂ। ਕਲੱਬਾਂ 'ਚ ਜਾਂਦੀਆਂ ਜਦੋਂ ਉੱਥੇ ਮੁੰਡੇ ਲਵਾ ਦਿੰਦੇ ਨੇ ਜੀ।
ਸ਼ਰਾਬ ਸ਼ਰੂਬ ਦੇਖੋ ਜੀ, ਨਸ਼ਾ ਪੱਤਾ ਸਾਰਾ ਕੁਝ ਕਰਦੀਆਂ ਨੇ, ਡਰਿੰਕ
ਹਾਂ,
ਨਹੀਂ, ਸ਼ਰਾਬ ਤੋਂ ਲੱਗਦੀਆਂ ਤੁਹਾਡੇ ਹਿਸਾਬ ਨਾਲ?
ਕਰਦੀਆਂ ਨੇ। ਹੈਂ ਜੀ।
ਸ਼ਰਾਬ ਤੋਂ?
ਜਦੋਂ ਡਰਿੰਕ ਕਰਦੀਆਂ ਨੇ ਉਹ ਉਸ ਤੋਂ ਜ਼ਿਆਦਾ ਉਹਨਾਂ ਨੂੰ ਇੰਟਰਸਟ ਵੱਧ ਜਾਂਦਾ ਨਸ਼ੇ 'ਚ।
ਹਾਂਜੀ, ਉਹ ਕਿ ਜਿਨ੍ਹਾਂ ਨੂੰ ਛੋਟਾ ਮੋਟਾ ਨਸ਼ਾ ਹੁੰਦਾ ਜੀ, ਜਦੋਂ ਉਹ ਕਰਨਾ ਸਰੀਰ ਨੂੰ ਅਸਰ ਕਰਨਾ ਹਟ ਜੇ ਤਾਂ ਅਗਲੇ ਨੂੰ ਇਹ ਹੁੰਦਾ ਵੀ ਆਪਾਂ ਆਹ ਵਾਲਾ
ਹੂੰ।
ਫਿਰ ਉਹ ਜ਼ਿਆਦਾ ਨਸ਼ੀਲਾ ਪਦਾਰਥ ਯੂਜ਼ ਕਰਦੀਆਂ ਨੇ।
ਨਸ਼ਾ ਕਰਕੇ ਵੇਖਦੇ ਹਾਂ, ਕਿਉਂਕਿ ਅਗਲੇ ਨੂੰ ਇਹ ਹੁੰਦਾ ਗਾ ਵੀ ਕੰਮ ਕਰਾਂਗੇ ਨਸ਼ਾ ਕਰਕੇ।
ਕੁੜੀਆਂ ਕਿੰਨੀਆਂ ਕੁ ਆਉਂਦੀਆਂ ਤੁਹਾਡੇ ਕੋਲੇ ਡੇਲੀ ਜਿਹੜੀਆਂ ਸਮਾਨ ਲੈ ਕੇ ਜਾਂਦੀਆਂ?
10-12 ਤਾਂ ਜੀ ਆ ਜਾਂਦੀਆਂ ਨੇ।
ਡੇਲੀ?
ਹਾਂਜੀ।
ਮਤਲਬ ਤੁਹਾਨੂੰ ਆਪ ਫੋਨ ਕਰਦੀਆਂ ਕਿ ਤੁਸੀਂ ਉਹਨਾਂ ਨੂੰ ਫੜਾ ਕੇ ਆਉਂਦੀਆਂ?
ਨਹੀਂ,
ਉਹਨਾਂ ਨੂੰ ਪਤਾ ਜੀ ਵੀ ਉੱਥੇ ਮਿਲਾਂਗੇ। ਅਸੀਂ ਕਿਹੜਾ
ਠੀਕ।
ਟਿਕਾਣੇ ਦਾ ਪਤਾ, ਪਰ ਕੁੜੀਆਂ ਦੇ ਟਿਕਾਣੇ ਅਸੀਂ ਇੱਥੇ ਨਹੀਂ ਬੁਲਾਉਂਦੇ ਉਹਨਾਂ ਨੂੰ, ਅਸੀਂ ਹੋਰ ਟਿਕਾਣੇ ਤੇ।
ਅੱਜ ਕੱਲ੍ਹ ਦੇ ਆਉਂਦੇ ਆ। ਇੱਥੇ ਇਕੱਲੇ ਮੁੰਡੇ ਆਉਂਦੇ ਆ ਜੀ।
ਤੁਹਾਡੇ ਕਿਹੜੇ ਕਿਹੜੇ ਟਿਕਾਣੇ ਆ, ਕਿਹੜੇ ਕਿਹੜੇ ਸ਼ਹਿਰਾਂ 'ਚ ਤੁਸੀਂ ਇਹ ਕੰਮ ਕਰ ਰਹੇ ਹੋ?
ਇੱਕ ਤਾਂ ਜੀ ਜਿੱਥੇ ਅਸੀਂ ਖੜੇ ਆਂਗੇ ਇੱਥੇ ਬਣਾਉਣਾ,
ਸਾਰੇ ਸ਼ਹਿਰਾਂ 'ਚ ਹੀ ਵਗ ਜਾਂਦੇ ਆ ਜੀ ਅਸੀਂ।
ਠੀਕ ਹੈ।
ਤੇ ਇੱਕ ਹੋਰ ਹੈ ਜੀ।
ਇਹਦਾ ਤੁਸੀਂ ਪਿੰਡ 'ਚ ਹੀ ਖੜੇ ਹੋ, ਕਿਸੇ ਪਿੰਡ ਹੀ ਇਹਦਾ?
ਹਾਂਜੀ, ਇਹਦਾ ਪਿੰਡ ਆ ਜੀ, ਸ਼ਹਿਰ ਹੋਰ ਥਾਵੇਂ ਆ ਜੀ।
ਹੂੰ। ਕਿਹੜੇ ਕਿਹੜੇ ਸ਼ਹਿਰ ਹੈ?
ਬਠਿੰਡਾ ਏਰੀਆ ਹੋ ਗਿਆ ਜੀ ਇੱਕ ਤਾਂ, ਤੇ ਇੱਕ ਆਪਣੇ ਇੱਧਰ ਹੋ ਗਿਆ।
ਹੂੰ।
ਬਠਿੰਡਾ, ਬਰਨਾਲਾ, ਬਰਨਾਲਾ ਹੋ ਗਿਆ ਜੀ,
ਹੂੰ।
ਹਾਂਜੀ।
ਬਠਿੰਡਾ ਹੋ ਗਿਆ, ਸੰਗਰੂਰ ਹੋ ਗਿਆ, ਭਵਾਨੀਗੜ੍ਹ ਹੋ ਗਿਆ,
ਹੂੰ।
ਹਾਂਜੀ।
ਪਟਿਆਲਾ ਹੋ ਗਿਆ, ਲੁਧਿਆਣਾ ਹੋ ਗਿਆ, ਵੱਡੇ ਵੱਡੇ ਸ਼ਹਿਰ।
ਹਾਂਜੀ।
ਠੀਕ ਹੈ।
ਹਾਂਜੀ।
ਮਤਲਬ ਚੰਡੀਗੜ੍ਹ ਸ਼ਹਿਰ ਤੱਕ ਵੀ ਥੋੜੀ ਮਾਰ ਹੈਗੀ ਹੈ।
ਹਾਂਜੀ ਹਾਂਜੀ।
ਹਾਂਜੀ ਹੈਗੀ।
ਤੇ ਮਤਲਬ ਤੁਸੀਂ ਇਕੱਲੇ ਦਾ ਕੰਮ ਕਰਦੇ ਹੋ ਤੁਹਾਡਾ, ਤੁਸੀਂ ਕਹਿੰਦੇ 25-30 ਜਾਣੇ ਅਸੀਂ ਹੈਗੇ।
ਸਭ ਤੋਂ ਵੱਧ ਸਾਡਾ ਇੱਧਰ ਵਿਕਦਾ ਜੀ, ਬਠਿੰਡਾ, ਬਰਨਾਲਾ, ਮਾਨਸਾ,
ਅੱਛਾ, ਇੱਧਰ ਕੀ ਕਾਰਨ, ਇੱਧਰ ਜ਼ਿਆਦਾਤਰ ਕਾਹਤੋਂ ਹੈ?
ਇੱਧਰ ਜੀ ਮੁੰਡੇ ਜ਼ਿਆਦਾ ਪੀਂਦੇ ਆ ਜੀ, ਮੁੰਡੇ ਦੇ ਨਾਲ ਨਾਲ ਕੁੜੀ ਵੀ ਵੱਧ ਪੀਂਦੀਆਂ ਨੇ, ਸ਼ਾਇਦ ਇੱਧਰ ਮੁੰਡੇ ਘੱਟ ਤੇ ਕੁੜੀਆਂ ਜ਼ਿਆਦਾ ਪੀਂਦੀਆਂ ਨੇ।
ਬਠਿੰਡਾ, ਬਠਿੰਡਾ।
ਤੇ ਬਾਈ ਫਿਰ ਤੁਸੀਂ ਹੁਣ ਤੁਹਾਨੂੰ ਜੇ ਤੁਹਾਡੀ ਵੀਡੀਓ ਅਸੀਂ ਵਾਇਰਲ ਕਰ ਦਈਏ, ਤੁਹਾਨੂੰ ਅਕਲ, ਇੱਕ ਤਾਂ ਤੁਹਾਨੂੰ ਅਕਲ ਆ ਜਾਊਗੀ।
ਨਾ ਜੀ, ਵੀਡੀਓ ਸਾਡੀ ਵਾਇਰਲ ਨਾ ਕਰਿਓ, ਸਾਨੂੰ ਗਲਤੀ ਸਾਡੀ ਮਾਫ ਕਰ ਦਿਓ, ਪਰ ਸਾਡੀ ਵੀਡੀਓ ਨਾ ਨੈੱਟ ਤੇ ਨਾ ਪਾਇਓ।
ਹੂੰ।
ਗਾਹਾਂ ਨਾ ਕਰਿਓ ਸਾਡੀ।
ਜ਼ਿੰਮੇਵਾਰੀ ਲੈਂਦੇ ਹੋ?
ਹਾਂਜੀ।
ਪਹਿਲਾਂ ਤੁਸੀਂ ਦੱਸੋ, ਤੁਸੀਂ ਬੋਲੋ ਵੀ ਬਾਈ ਮੈਥੋਂ ਗਲਤੀ ਹੋਈ ਹੈ, ਮੈਨੂੰ ਇੰਨਾ ਚਿਰ ਹੋ ਗਿਆ, ਬੋਲੋ।
ਹਾਂਜੀ, ਮੈਥੋਂ ਗਲਤੀ ਹੋ ਗਈ। ਮੈਂ ਜੋ ਕਿ ਆ ਜਿਹੜੀ ਸਾਰੀ ਗੱਲ ਦੱਸੀ ਹੈ ਸੱਚੀ ਹੈ ਵੀ, ਪਰ ਸਾਡੀ ਵੀਡੀਓ ਨੈੱਟ ਤੇ ਨਾ ਪਾਇਓ ਤੇ ਅੱਗੇ ਪੁਲਿਸ ਤੱਕ ਨਹੀਂ ਜਾਣੀ ਚਾਹੀਦੀ।
ਨਹੀਂ, ਕੱਲ੍ਹ ਨੂੰ ਜੇ ਤੁਸੀਂ ਕੱਲ੍ਹ ਨੂੰ ਇਹ ਚੀਜ਼ ਕਹਿੰਦੇ ਹੋ ਵੀ ਬਾਈ ਮੈਂ ਤਾਂ ਫਾਹਾ ਲੈ ਕੇ ਮਰਦੀ, ਮੇਰੀ ਵੀਡੀਓ ਬਣਾਈ ਹੈ, ਉਹ ਜ਼ਿੰਮੇਦਾਰ ਕੌਣ ਹੈ?
ਨਹੀਂ ਜੀ, ਅਸੀਂ ਕੁਛ ਨਹੀਂ ਕਹਿੰਦੇ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਪਰ ਸਾਡੀ ਵੀਡੀਓ ਨਾ ਗਾਹਾਂ ਨਹੀਂ ਉਹ ਕਰਨੀ।
ਤੁਸੀਂ ਦੱਸੋ ਬਾਈ।
ਬਸ ਭਰਾ ਜੀ, ਅਸੀਂ ਤਾਂ ਇਹ ਕਹਿੰਦੇ ਸਾਨੂੰ ਮਾਫ ਕਰ ਦਿਓ, ਇਸ ਤੋਂ ਵੱਡੀ ਸਜ਼ਾ ਕੀ ਹੋਊਗੀ? ਹੁਣ ਸਾਨੂੰ ਪੁਲਿਸ ਸਜ਼ਾ ਦੇਊਗੀ। ਲੋਕਾਂ ਦੇ ਪੁੱਤ ਮਾਰੇ ਮਰੇ ਆ ਸਾਡੇ ਨਸ਼ੇ ਪਦਾਰਥ ਕਰਕੇ।
ਸਾਡੇ ਹਾਂਜੀ, ਮੇਰੇ ਛੋਟੇ ਛੋਟੇ ਬੱਚੇ ਆ ਜੀ।
ਤੇਰੇ ਭਰਾ ਹੈਗਾ ਆਪਦਾ?
ਹਾਂਜੀ, ਹੈਗਾ।
ਤੇ ਜੇ ਉਹਨੂੰ ਕੋਈ ਚਿੱਟਾ ਲਾਵੇ?
ਉਹ ਵੀ ਲਾਉਂਦਾ ਜੀ।
ਲਾਉਂਦਾ ਫੇਰ?
ਹਾਂਜੀ।
ਤੇ ਤੁਹਾਨੂੰ ਆਪ ਨੂੰ ਸ਼ਰਮ ਨਹੀਂ ਆਉਂਦੀ ਵੀ ਤੇਰਾ ਆਪਦਾ ਭਰਾ ਲਾਉਂਦਾ ਹੈ ਤੇ ਮੈਂ ਹੋਰਾਂ ਦੇ ਲੋਕਾਂ ਦੇ ਪੁੱਤ ਪੱਟੀ ਜਾਂਦੀ ਹੈ? ਉਹ ਇਹ ਵੀ ਨਹੀਂ ਪਤਾ ਵੀ ਉਹ ਚੀਜ਼ ਹੀ ਉਹ ਤੇਰੇ ਭਰਾ ਦੇ ਮੂਹਰੇ ਆਈ ਜਾਂਦੀ ਹੋਵੇ, ਕਿਸੇ ਕਿਸੇ ਨਾਲ ਮਾੜਾ ਕਰਨਾ। ਮੰਨਦੇ ਹੋ?
ਮੰਨਦੇ ਆ ਜੀ।
ਹਾਂਜੀ, ਮੰਨਦੇ ਤਾਂ ਹੈਗੇ ਆ, ਪਰ ਕੀ ਕਰੀਏ ਜੀ।
ਇਹ ਕਰਨਾ ਕੀ, ਹੋਰ ਕੰਮ ਕਰੋ। ਕੀ ਕਰੀਏ, ਕੀ ਕਰੀਏ ਕਰੀ ਜਾਂਦੇ ਹੋ?
ਬਸ ਹੁਣ ਅਹਿਸਾਸ ਹੋ ਗਿਆ ਸਾਨੂੰ ਗਲਤੀ ਦਾ ਜੀ।
ਤੇਰਾ ਭਰਾ ਹੀ ਕਰਦਾ ਹੈ?
ਹਾਂਜੀ, ਉਹ ਵੀ ਬਸ ਐਂ ਡੱਕਿਆ ਰਹਿੰਦਾ ਗਾ।
ਜਦੋਂ ਵੇਚਾਂਗੇ ਤਾਂ ਲਾਉਣਗੇ ਵੀ ਜੀ।
ਇੱਕ ਹੈਗਾ ਗਾ ਜੀ, ਇੱਕ ਮੁੱਕ ਗਿਆ ਜੀ, ਇਹੀ ਸਮਾਨ ਲਾ ਲਿਆ ਸੀ ਗਲਤ।
ਤੇ ਫਿਰ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਅਸੀਂ ਇੱਕ ਭਰਾ ਮੇਰਾ ਲਾਉਂਦਾ ਤੇ ਇੱਕ ਮੇਰਾ ਮਰ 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 ਗਿਆ ਤੇ ਅਸੀਂ ਉਹ ਵੀ ਮਰਨ ਵਾਲਾ ਹੀ ਹੈ?
ਉਹ ਵੀ ਪੀਂਦਾ ਜੀ, ਵਿਆਹਿਆ ਨਹੀਂ ਹਜੇ।
ਹੂੰ।
ਜੋ ਵਿਆਹਿਆ ਸੀ ਉਹ ਮੁੱਕ ਗਿਆ, ਬੱਚੇ ਉਹ ਨਾਲ ਲੈ ਕੇ ਚਲੀ ਗਈ।
ਪਹਿਲੀ ਗੱਲ ਤਾਂ ਨਸ਼ੇ ਵਾਲਿਆਂ ਦੇ ਵਿਆਹ ਹੀ ਨਹੀਂ ਹੁੰਦੇ, ਜਦੋਂ ਨਸ਼ੇ ਕਰਨਗੇ ਫਿਰ ਉਹ ਖਵਾਉਣਗੇ ਕੀ?
ਦੇਖੋ ਬਾਈ, ਇਹ ਦੋਨੇ ਕੁੜੀਆਂ ਮੰਨੀਆਂ ਵੀ ਸਾਡੇ ਤੋਂ ਬਹੁਤ ਅਸੀਂ ਇਹ ਕੰਮ ਕਰਦੇ ਹਾਂ, ਚਿੱਟਾ ਵੇਚਦੀਆਂ। ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਦੇ ਪੁੱਤ ਬਚ ਜਾਣ, ਲੋਕਾਂ ਦੇ ਭਰਾ, ਕੁੜੀਆਂ ਦੇ ਭਰਾ ਬਚ ਜਾਣ, ਕਿਉਂਕਿ ਜੇ ਇਹੀ ਕੰਮ ਰਿਹਾ ਤਾਂ ਮੈਨੂੰ ਲੱਗਦਾ ਨਹੀਂਗਾ ਵੀ ਆਉਣ ਵਾਲੇ ਸਮੇਂ 'ਚ ਭੈਣ ਆਪਦੇ ਭਰਾ ਦੀ ਰੱਖੜੀ ਬੰਨੂਗੀ ਤੇ ਗੁੱਟ ਸੁੰਨੇ ਹੋ ਜਾਣਗੇ। ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਇਹਦੇ ਕਰਕੇ ਲੋਕਾਂ ਦੀ ਕੁੜੀਆਂ ਜਿਹੜੀਆਂ ਹੈਗੀਆਂ ਉਹਦੇ ਭਰਾਵਾਂ ਨੂੰ ਹਮੇਸ਼ਾ ਮਿਲਣ, ਖੁਸ਼ ਰਹਿਣ। ਇਹਨਾਂ ਦੋ ਔਰਤਾਂ ਲੱਗਣਾ, ਇਹਨਾਂ ਦਾ ਕੋਡਵਰਡ ਕੀ ਹੈ, ਮੁੰਡੇ ਕਿਵੇਂ ਉਹਨਾਂ ਨੂੰ ਮਿਲ ਆਉਂਦੇ, ਕਿਵੇਂ ਪੈਸੇ ਦੇ ਕੇ ਜਾਂਦੇ, ਤੇ ਇਹ ਜਿਹੜੀ ਗੱਲਬਾਤ ਤੁਹਾਨੂੰ ਅਸੀਂ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੱਸਾਂਗੇ, ਕਿਉਂਕਿ ਵੀਡੀਓ ਦੇ ਨਾਲ ਬਾਈ ਜੁੜੇ ਰਹੋ, ਕਿਉਂਕਿ ਪੰਜਾਬ ਦੇ ਹਾਲਾਤ ਬਾਈ ਬਹੁਤ ਮਾੜੇ ਹੋ ਗਏ, ਆਪਾਂ ਆਪਦੇ ਬੱਚਿਆਂ ਨੂੰ ਘਰੋਂ ਕੱਢਣ ਜੋਗੇ ਨਹੀਂ ਰਹੇ। ਹਾਂ, ਦੱਸੋ ਭਾਈ, ਤੁਸੀਂ ਕੀ ਕੰਮ ਕਰਦੇ ਹੋ?
ਕੰਮ ਜੀ ਅਸੀਂ ਆਹੀ ਕਰਦੇ ਆਂਗੇ ਜੀ, ਚਿੱਟੇ ਵਾਲਾ।
ਅੱਛਾ, ਫਿਰ ਮੂੰਹ ਕਾਹਤੋਂ ਬੰਨੇ ਹੋਏ ਆ ਬਾਈ?
ਹਾਂਜੀ।
ਕੀ ਕਾਰਨ ਹੈ ਮੂੰਹ ਬੰਨੇ ਆ ਤੁਸੀਂ?
ਮੂੰਹ ਤਾਂ ਜੀ ਅਸੀਂ ਉੱਦਾਂ ਹੀ ਬੰਨ ਲਏ, ਤੁਹਾਨੂੰ ਦੇਖ ਕੇ ਬੰਨ ਲਏ ਸੀ।
ਅੱਛਾ,
ਤੇ ਤੁਸੀਂ ਸਾਡੀ ਵੀਡੀਓ ਬਣਾ ਰਹੇ ਹੋ, ਜਾਂ ਤਾਂ ਵੀਡੀਓ ਨਾ ਬਣਾਵੋ, ਅਸੀਂ ਮੂੰਹ ਖੋਲ ਦਾਂਗੇ। ਤੇ ਸਾਡੀ ਵੀਡੀਓ ਜਨਤਾ ਦੇਖੂਗੀ, ਇਸ ਕਰਕੇ ਵੀ ਸ਼ਰਮ ਹੀ ਆਉਂਦੀ ਹੈ।
ਠੀਕ ਹੈ। ਨਹੀਂ, ਜਨਤਾ ਨੂੰ ਪਤਾ ਲੱਗੇ ਨਾ ਤੁਸੀਂ ਕੀ ਕੰਮ ਕਰਦੇ ਹੋ, ਕੀ ਤੁਹਾਡੇ ਕਿੰਨੀਆਂ ਘਿਨਾਉਣੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਹੋ।
ਜੇ ਜਨਤਾ ਨੂੰ ਪਤਾ ਲੱਗ ਗਿਆ ਜੀ, ਫਿਰ ਫੜ ਕੇ ਸਾਨੂੰ ਅੰਦਰ ਕਰ ਦੇਣਗੇ ਜੇਲ੍ਹ 'ਚ।
ਨਹੀਂ ਨਹੀਂ, ਅੰਦਰ ਤਾਂ ਅਸੀਂ ਬਾਈ ਵੇਖੋ, ਅੰਦਰ ਤਾਂ ਅਸੀਂ ਇਹਨਾਂ ਤਾਂ ਪੁਲਿਸ ਕੋਲੇ ਅਸੀਂ ਗੱਲ ਕੀਤੀ ਹੈ, ਪੁਲਿਸ ਪ੍ਰਸ਼ਾਸਨ ਕੋਲੇ।
ਹੁਣ ਕੋਈ ਵੀ ਕੋਈ ਨਸ਼ੀਲਾ ਪਦਾਰਥ।
ਤੁਸੀਂ ਸਾਡੇ ਇੱਥੇ ਖੇਤ ਖੇਤ ਤੁਰੇ ਫਿਰਦੇ ਹੋ, ਅਸੀਂ ਤੁਹਾਡੀ ਵੀਡੀਓ ਬਣਾਈ ਹੈ, ਠੀਕ ਹੈ? ਤੁਸੀਂ ਮੇਨ ਹੋ
ਹਾਂਜੀ।
ਹਾਂਜੀ।
ਇੱਥੇ, ਕੀ ਕਰਨਾ ਇੱਥੇ? ਮੁੰਡਿਆਂ ਨੂੰ ਚਿੱਟਾ ਕਿਵੇਂ ਦਿੰਦੇ ਹੋ? ਕਿਵੇਂ ਤੁਹਾਡਾ ਕੋਡਵਰਡ ਹੈ? ਕਿਵੇਂ ਮੁੰਡੇ ਇੱਥੇ ਆਉਂਦੇ ਆ?
ਮੁੰਡੇ ਤਾਂ ਹੁਣ ਆਪ ਹੀ ਆ ਜਾਂਦੇ, ਉਹਨਾਂ ਨੂੰ ਪਤਾ ਹੁੰਦਾ ਵੀ ਕਿਹੜੀ ਜਗ੍ਹਾ ਤੇ ਕਿਹੜੀ ਚੀਜ਼ ਆ। ਹੁਣ ਕਹਿੰਦੇ ਹੁੰਦੇ ਨੇ ਜਿਵੇਂ ਜਿੱਥੇ ਵੀ ਕੁਝ ਵਰਤਦਾ ਉੱਥੇ ਤਾਂ ਆਪਦੇ ਆਪਣੇ ਆਪ ਹੀ ਦੁਨੀਆ ਢੇਰੀ ਹੋ ਜਾਂਦੀ ਹੈ ਜੀ।
ਹੂੰ।
ਮੰਨ ਲਓ ਇਹ ਸਾਡਾ ਜੀ ਅੱਡਾ ਗਾ, ਅਸੀਂ ਇੱਥੇ ਸਮਾਨ ਲੈ ਕੇ ਬਹਿ ਜਾਂਦੇ ਹਾਂ।
ਹਾਂ, ਇਹ ਇੱਥੇ ਕੋਈ ਆਉਂਦਾ ਨਹੀਂ, ਤੁਸੀਂ ਕੈਮਰੇ 'ਚ ਦਿਖਾ ਦਿਓ ਭਾਵੇਂ।
ਆਪੇ ਮੁੰਡੇ ਆਉਂਦੇ ਨੇ, ਆਉਂਦੇ ਇੱਧਰ ਦੀ ਨੇ, ਅਸੀਂ ਐਂ ਦੀ ਟਪਾ ਦਿੰਦੇ ਹਾਂ ਕੰਧ ਟੱਪ ਕੇ, ਕਿਉਂਕਿ ਹੁਣ ਤੁਹਾਡੇ ਆਉਣ ਤੋਂ ਪਹਿਲਾਂ ਪਹਿਲਾਂ ਤਿੰਨ ਜਣੇ ਲੰਘ ਗਏ, ਸਮਾਨ ਲੈ ਗਏ।
ਅੱਛਾ, ਕਿੰਨੇ ਦਾ ਸਮਾਨ ਲੈ ਗਏ?
ਉਹ ਲੈ ਗਏ ਜੀ 4-5 ਹਜ਼ਾਰ ਦਾ।
ਅੱਛਾ।
ਕਿਉਂਕਿ ਮਾੜਾ ਜਿਹਾ ਤਾਂ ਹੁੰਦਾ ਗਾ।
5000 ਦਾ ਤਿੰਨੇ ਜਾਣੇ ਪੰਜ ਦਾ ਲੈ ਗਏ।
ਹਾਂਜੀ।
25-2500 ਰੁਪਏ ਤੁਹਾਨੂੰ ਦਿਹਾੜੀ ਪੈ ਗਈ।
ਹਾਂਜੀ।
ਤੇ ਡੇਲੀ ਕਿੰਨੇ ਕੁ ਮੁੰਡੇ ਆ ਜਾਂਦੇ ਆ?
ਡੇਲੀ ਮੁੰਡੇ ਤਾਂ ਜੀ 15-20 ਤਾਂ ਆ ਹੀ ਜਾਂਦੇ ਨੇ, ਵੱਧ ਵੀ ਆਉਂਦੇ ਨੇ, ਕਿਉਂਕਿ ਜੀ ਸਮਾਨ
ਘੱਟ ਤੋਂ ਘੱਟ ਅੰਦਾਜ਼ਾ ਕਿੰਨਾ ਹੈ, ਐਵਰੇਜ ਕਿੰਨੀ ਹੈ?
10-15 ਤਾਂ ਆ ਜਾਂਦੇ ਨੇ ਜੀ।
10 ਕੁ ਬੰਦੇ ਲਾ ਕੇ ਚਲੋ, 50,000 ਰੁਪਇਆ ਹੋ ਗਿਆ, 25-25 ਹਜ਼ਾਰ ਰੁਪਇਆ ਤੁਸੀਂ ਡੇਲੀ ਦਾ ਕਮਾਉਂਦੇ ਹੋ।
ਹਾਂਜੀ, ਹਾਂਜੀ।
ਤੇ
ਉਹ ਕਿਹੜਾ ਫਿਰ ਇੱਕ ਵਾਰ ਲਿਜਾ ਕੇ ਹਟ ਜਾਂਦੇ ਨੇ ਜੀ। ਉਹਨਾਂ ਨੂੰ ਜਿਵੇਂ ਜਿਵੇਂ ਨਸ਼ਾ ਵਧੀ ਜਾਂਦਾ, ਲਤ ਲੱਗ ਜਾਂਦੀ ਹੈ ਵੱਧਦੀ, ਫਿਰ ਹੋਰ ਲੈਣ ਆ ਜਾਂਦਾ। ਇੱਕ ਬੰਦਾ ਤਿੰਨ ਤਿੰਨ ਵਾਰ ਲੈ ਜਾਂਦਾ।
ਅੱਛਾ, ਤੇ ਹੋਰ ਤੁਹਾਡੇ ਗਰੋਹ ਦੇ ਵਿੱਚ ਕਿੰਨੇ ਜਾਣੇ ਆ ਟੋਟਲ, ਕਿੰਨੇ ਮੈਂਬਰ ਹੋ ਤੁਸੀਂ?
ਅਸੀਂ ਤਾਂ ਕੁੜੀਆਂ ਤਾਂ ਅਸੀਂ 10-12 ਹੀ ਆ ਤੇ ਮੁੰਡੇ 15 ਵਾਂਗੂ ਵੀ।
25 ਕੁ ਜਾਣੇ ਹੋ।
ਹਾਂਜੀ।
ਮਹੀਨੇ ਦੀ ਕਮਾਈ ਕਿੰਨੀ ਹੈ ਟੋਟਲ ਤੁਹਾਡੀ, ਕਿੰਨੇ ਲੱਖ ਹੈ?
20-25 ਲੱਖ ਹੈ ਜੀ।
20-25 ਲੱਖ ਰੁਪਈਆ, 25 ਲੱਖ ਰੁਪਈਆ ਕਮਾਉਂਦੇ ਹੋ?
ਹਾਂਜੀ।
ਹਾਂਜੀ, ਬਣ
ਤੇ ਤੁਹਾਨੂੰ ਦੋਨਾਂ ਨੂੰ ਕਿੰਨੇ ਕਿੰਨੇ ਬਣਦੇ ਆ? ਕਿੰਨੇ ਕਿੰਨੇ?
10 ਜਾਂ 5-7 ਲੱਖ।
ਦਿਹਾੜੀ ਪੈਂਦੀ ਹੈ?
ਹਾਂਜੀ, 10 ਤੋਂ ਥੱਲੇ ਥੱਲੇ।
10,000 ਰੁਪਏ ਦਿਹਾੜੀ ਤੁਹਾਨੂੰ ਇੱਕ ਜਣੇ ਨੂੰ ਪੈਂਦੀ ਹੈ?
ਹਾਂਜੀ।
ਠੀਕ ਹੈ, 3-3 ਲੱਖ ਰੁਪਏ ਤੁਸੀਂ ਮਤਲਬ 10
ਤਾਂ ਜੀ ਗਾਹਾਂ ਦੇ ਮੰਨ ਲਓ ਜੀ ਦਿਹਾੜੀ ਤੇ ਕੰਮ ਕਰਦੇ ਆ ਅਗਲੇ ਦਾ, ਸਾਨੂੰ ਸਵੇਰ ਤੋਂ ਇੱਥੇ ਬਿਠਾ ਦਿੰਦਾ ਅਗਲਾ, ਹੁਣ ਅਸੀਂ ਸ਼ਾਮ ਨੂੰ 6 ਵਜੇ ਤੱਕ ਇੱਥੇ ਬੈਠਣਾ ਹੁੰਦਾ।
ਪੁਲਿਸ ਖੜੇ।
3-3 ਲੱਖ ਰੁਪਏ ਤੁਸੀਂ ਮਹੀਨੇ ਦਾ ਪਾਉਂਦੇ ਹੋ?
ਹਾਂਜੀ, ਵੱਧ ਵੀ ਦੇ ਦੇਣੇ ਉਹਨਾਂ ਨੂੰ ਕਮਾਈ ਕਰਕੇ।
ਠੀਕ ਹੈ। ਨਹੀਂ, ਆਪਦੀ ਤਾਂ ਤੁਹਾਨੂੰ 3-3 ਲੱਖ ਬਚਦਾ ਹੈ।
ਹਾਂਜੀ।
ਮਤਲਬ ਉਹ ਤੁਸੀਂ 20-25 ਲੱਖ ਰੁਪਏ ਕਮਾਉਂਦੇ ਹੋ ਟੋਟਲ, 3-3 ਲੱਖ ਰੁਪਏ ਤੁਹਾਡੀ ਦਿਹਾੜੀ ਹੈਗੀ ਹੈ।
ਹਾਂਜੀ।
ਤੁਸੀਂ ਬਾਈ ਫਿਰ
ਕੀ ਦਿਹਾੜੀ ਆ ਜੀ, ਕਾਹਦੀ ਦਿਹਾੜੀ ਆ, ਰਿਸਕ ਵੀ ਹੈਗਾ। ਆ ਦੇਖੋ ਹੁਣ ਇੱਥੇ ਬਿਠਾ ਕੇ ਤੁਸੀਂ ਛਾਪਾ ਮਾਰ ਲਿਆ, ਹੁਣ ਬਦਨਾਮੀ ਬੇਇੱਜ਼ਤੀ ਸਾਡੀ ਆ, ਜੇਲ੍ਹ 'ਚ ਅਸੀਂ ਜਾਵਾਂਗੇ। ਉਹ ਤਾਂ ਮੂਹਰੇ ਆਉਂਦੇ ਨਹੀਂ ਜਿਹੜੇ ਸਾਨੂੰ ਭੇਜਦੇ ਨੇਗੇ।
ਉਹ ਕਹਿੰਦੇ ਵੀ ਤੁਹਾਡੀ ਜ਼ਿੰਮੇਵਾਰੀ ਹੈ ਜੇ ਤੁਸੀਂ ਫੜਿਆ ਗਏ, ਸਾਡੀ ਕੋਈ ਜ਼ਿੰਮੇਵਾਰੀ ਨਹੀਂ।
ਅੱਛਾ, ਉਹ ਨਹੀਂ ਆਉਂਦੇ?
ਸਾਥੋਂ ਪਹਿਲਾਂ ਉਹ ਫਾਰਮ ਭਰਾ ਲੈਂਦੇ ਨੇ, ਉਹ ਤੇ ਲਿਖਿਆ ਹੁੰਦਾ ਸਾਰਾ ਕੁਝ ਵੀ ਤੁਸੀਂ ਆਪ ਜ਼ਿੰਮੇਦਾਰ ਕੁਝ ਵੀ ਹੁੰਦਾ ਤੁਸੀਂ ਖੁਦ ਜ਼ਿੰਮੇਦਾਰ ਹੋ।
ਸਾਈਨ ਕਰਵਾ ਲੈਂਦੇ ਨੇ ਸਾਡੇ ਤੋਂ। ਸਾਨੂੰ ਇਹ ਹੁੰਦਾ ਗਾ ਜੀ ਵੀ ਚਲੋ ਦੇਖੀ ਜਾਊਗੀ, ਇਹ ਕਿਹੜਾ ਹੋਣ ਲੱਗਿਆ ਗਾ ਕੰਮ।
ਪੈਸੇ ਦਾ ਲਾਲਚ।
ਤੇ ਜ਼ਮਾਨਤ ਜਮੂਨਤ ਤੁਹਾਡੀ ਕਰਾਉਣ ਦਾ ਉਹਨਾਂ ਦਾ ਕੋਈ ਉਹ ਨਹੀਂ?
ਕੋਈ ਜ਼ਿੰਮੇਦਾਰੀ ਨਹੀਂ, ਤੁਹਾਨੂੰ ਦੱਸੀ ਜਾਂਦੇ ਆ ਜੀ।
ਪੈਸੇ ਧੇਲਾ ਕੁਝ ਨਹੀਂ ਲਾਉਣਾ ਉਹਨਾਂ ਨੇ?
ਨਹੀਂ ਜੀ, ਸਾਡਾ ਆਪਦਾ ਉਹ ਤਾਂ।
ਅੱਛਾ।
ਹਾਂਜੀ।
ਤੇ ਕਿੰਨੇ ਕੁ ਮੁੰਡਿਆਂ ਨੂੰ ਇਹ ਤੋਂ ਪਹਿਲਾਂ ਤੁਸੀਂ ਮਤਲਬ ਇਹ ਚਾੜ ਤੇ ਲਾ ਚੁੱਕੇ ਹੋ?
ਬਥੇਰੇ ਮੁੰਡੇ ਜੀ।
ਅੰਦਾਜ਼ਾ ਜਿਹਾ?
ਇਸ ਪਿੰਡ ਦੇ ਤਾਂ 10-15 ਨੇ ਜੀ।
ਤੇ ਹੋਰ ਨਾਲ ਦੇ ਪਿੰਡ?
ਹੋਰ ਪਿੰਡਾਂ ਤੋਂ ਆ ਜਾਂਦੇ ਨੇ, ਕਿਸੇ ਪਿੰਡ ਦੇ ਦੋ ਚਾਰ, ਜਿਵੇਂ ਜਿਵੇਂ ਪਤਾ ਲੱਗਦਾ।
ਤੇ ਕਿੰਨੇ ਮੁੰਡੇ ਮਰ ਚੁੱਕੇ ਆ ਚਿੱਟਾ ਪੀ ਕੇ?
10-12, ਕਿਸੇ ਪਿੰਡ ਦੇ ਦੋ ਚਾਰ ਐਵੇਂ ਜੀ, ਲਵੇ ਲਵੇ ਪਿੰਡਾਂ ਦੇ 10 12।
ਊਂ ਤਾਂ ਨਹੀਂ ਜੀ ਮਰਦੇ ਹੈਗੇ, ਦੇਖੋ ਜੇ ਤਾਂ ਪੀਂਦੇ ਰਹਿੰਦੇ ਨੇ ਫਿਰ ਤਾਂ ਨਹੀਂ ਮੁੱਕਦੇ, ਜਦੋਂ ਜੀ ਟੀਕੇ ਟੂਕੇ ਲਾਉਂਦੇ ਨੇ, ਗਲਤ ਲਾ ਕੇ ਬਹਿ ਜਾਂਦੇ ਨੇ, ਉਦੋਂ ਖਤਰਾ ਹੋ ਜਾਂਦਾ ਗਾ ਉਹਨਾਂ ਨੂੰ।
ਜਾਂ ਜ਼ਿਆਦੇ
ਨਹੀਂ, ਫਿਰ ਤੁਸੀਂ ਇਹ ਚੀਜ਼ ਮੰਨਦੇ ਨਹੀਂ ਵੀ ਜੇ ਘੱਟ ਲਾਉਂਦੇ ਤਾਂ ਕੋਈ ਚੱਕਰ ਨਹੀਂਗਾ, ਵੱਧ ਪੀਂਦੇ ਤਾਂ ਉਹਦੇ ਨਾਲ ਨੁਕਸਾਨ ਹੈ?
ਉਹ ਤਾਂ ਆਪਦੇ ਸਵਾਦ ਨੂੰ ਲਾਉਂਦੇ ਆ ਜੀ, ਸਾਡੇ ਕਰਕੇ ਥੋੜੀ ਆਉਂਦੇ ਨੇ, ਉਹ ਤਾਂ ਆਪਦਾ ਸਵਾਦ ਆਉਂਦਾ। ਹੁਣ ਅਸੀਂ ਵੇਚਦੇ ਹਾਂ, ਅਸੀਂ ਆਪਦੇ ਪੈਸੇ ਦੇ ਸਵਾਦ ਨੂੰ ਵੇਚਦੇ ਹਾਂ।
ਤੇ ਵੀ ਸਵਾਦ ਤੁਹਾਡਾ ਮਾੜਾ ਹੈ ਨਾ, ਤੁਸੀਂ ਚੱਜ ਦਾ ਸਵਾਦ ਵੀ ਬਈ ਪਾਲ ਸਕਦੇ ਹੋ, ਇਹ ਸਵਾਦ ਚੰਗਾ ਥੋੜੀ ਹੈ।
ਜੀ ਦੇਖੋ ਜੀ, ਕੋਈ ਅਸੀਂ ਕਿਸੇ ਨੂੰ ਘਰੋਂ ਤਾਂ ਸੱਦਣ ਨਹੀਂ ਜਾਂਦੇ, ਕਿਉਂਕਿ ਅਗਲਾ ਸਮਾਨ ਨੂੰ ਆਉਂਦਾ, ਸਰੀਰ ਟੁੱਟਦਾ।
ਉਹਨਾਂ ਨੂੰ ਨਸ਼ੇ ਦੀ ਲਤ ਆ, ਸਾਨੂੰ ਪੈਸੇ ਦੀ ਲਤ ਆ।
ਨਹੀਂ ਬਾਈ, ਫਿਰ ਤੁਸੀਂ ਹੋਰ ਚੱਜ ਦਾ ਕੰਮ ਕਰ ਲਓ, ਤੁਸੀਂ ਕਹਿੰਦੇ ਪੈਸੇ ਦੀ ਲਤ ਹੈ ਤੁਹਾਨੂੰ।
ਹੈ ਹੀ ਨਹੀਂ ਜੀ ਕੋਈ, ਸਰਕਾਰ ਨੌਕਰੀਆਂ ਨਹੀਂ ਦਿੰਦੀ ਹੈਗੀ ਗੀ। ਦਿਹਾੜੀਆਂ 'ਚ ਕੋਈ ਫਾਇਦਾ ਨਹੀਂ, ਅਗਲਾ ਸਾਰਾ ਦਿਨ ਚੰਮ ਪੱਟਦਾ।
ਅਸੀਂ ਪੜ੍ਹੀਆਂ ਲਿਖੀਆਂ
ਤੁਸੀਂ ਪੜ੍ਹੇ ਕਿੰਨੇ ਹੋ?
ਮੈਂ ਤਾਂ 12 ਪੜ੍ਹੀ ਹੋਈ ਆ ਵੀ।
ਤੁਸੀਂ ਬਾਈ?
ਮੈਂ ਵੀ ਜੀ ਪਲੱਸ 2 ਕੀਤੀ ਹੋਈ ਆ। ਸਾਨੂੰ ਪੜ੍ਹੇ ਲਿਖਿਆਂ ਨੂੰ ਕੋਈ ਨੌਕਰੀ ਤੱਕ ਨਹੀਂ ਮਿਲੀ।
ਕੋਈ ਨੌਕਰੀ
ਅਸੀਂ ਘਰਾਂ 'ਚ ਝਾੜੂ ਪੋਚੇ ਲਾ ਕੇ ਵੀ ਹਟ ਗਏ।
ਤੁਸੀਂ ਗਏ ਹੋ, ਟਰਾਈ ਕੀਤਾ ਪਹਿਲਾਂ ਵੀ ਨੌਕਰੀ ਵਾਸਤੇ?
ਹਾਂਜੀ ਹਾਂਜੀ ਹਾਂਜੀ, ਪੋਸਟਾਂ ਵੀ ਭਰੀਆਂ ਸੀ।
ਬਥੇਰੀਆਂ ਪੋਸਟਾਂ ਭਰ ਭਰ ਪੋਸਟਾਂ ਦਾ 1500 ਦਾ ਇੰਨਾ ਵਾ ਬਸ ਭਰ ਭਰ ਕੇ।
ਕਿੰਨੇ ਜਦੋਂ ਕਿਤੇ ਭਰਤੀ ਵੀ ਹੋਏ ਹੋ, ਮਤਲਬ ਅੱਗੇ ਅੱਗੇ ਸਿਲੈਕਟ ਹੋਏ ਹੋ?
ਇੱਕ ਦੋ ਨੰਬਰਾਂ 'ਚ ਰਹਿ ਜਾਂਦੇ ਹੋ ਜੀ, ਕੋਈ ਸਿਲੈਕਟ ਕੌਣ ਕਰਦਾ ਜੀ ਪੈਸੇ ਵਾਲਿਆਂ ਦੀਆਂ ਨੌਕਰੀਆਂ।
ਹਾਂਜੀ ਹਾਂਜੀ।
ਤੁਹਾਡੇ ਤੋਂ ਪੈਸੇ ਪੂਸੇ ਲਏ ਸੀ?
ਹਾਂਜੀ, ਪੈਸੇ ਪੂਸੇ ਲੈ ਲਏ ਸੀ ਜੀ।
ਕਿੰਨੇ?
ਪੈਸੇ ਮੈਂ ਘੱਟੋ ਘੱਟ 5-6 ਹਜ਼ਾਰ ਰੁਪਈਆ, ਕਦੇ ਕਦੇ ਇੰਨੇ ਦੋ, ਇੰਨੇ ਦੋ। ਮੈਂ ਜੀ ਦਿੰਦੀ ਰਹੀ।
ਉਹ ਤਾਂ ਮੂਹਰਲੇ ਬੰਦੇ ਮੰਗ ਜਾਣਗੇ 5-6 ਹਜ਼ਾਰ ਤਾਂ।
ਹਾਂਜੀ ਹਾਂਜੀ।
ਜਿੰਨਾਂ ਦੀ ਮਾੜੀ ਮੋਟੀ ਪੁੱਗਦੀ ਆ ਉਹਨਾਂ ਨੂੰ ਨੌਕਰੀਆਂ ਦਿੰਦੇ ਆ, ਸਾਡੇ ਵਰਗੇ ਨਿੱਕੀ ਤੁੱਕੀ ਨੂੰ ਕੋਈ ਨਹੀਂ ਗੋਲਦਾ।
ਮੁੜ ਕੇ ਕਹਿੰਦੇ ਨੇ ਤੁਹਾਡਾ ਆਹ ਕਮੀ ਰਹਿ ਗਈ, ਤੁਹਾਡੇ ਆਹ ਰਹਿ ਗਿਆ ਜੀ। ਮੁੜ ਕੇ ਅੱਕ ਕੇ ਫਿਰ ਸਾਨੇ ਸੋਚਿਆ ਵੀ ਛੱਡ ਮਣਾ ਕੰਮ ਕਿੱਥੇ ਕਰਦੇ।
ਤੁਸੀਂ ਇਹ ਸੋਚਿਆ ਵੀ ਸਾਨੂੰ ਤਾਂ ਨੌਕਰੀ ਮਿਲੀ ਨਹੀਂ, ਅਸੀਂ ਤਾਂ ਭੁੱਖੇ ਮਰੀ ਜਾਂਦੇ, ਸਾਡੇ ਜਵਾਕ ਨਾ ਭੁੱਖੇ ਮਰਨ।
ਕੋਈ ਸਿਫਾਰਸ਼
ਮਤਲਬ ਉਹ ਚੀਜ਼ ਦੀ ਮਜਬੂਰੀ ਤੁਸੀਂ ਇਹ ਕੰਮ ਕੀਤਾ ਹੈ।
ਹਾਂਜੀ, ਸਾਡੇ ਬੱਚੇ ਆ ਜੀ।
ਕੰਮ ਕਰਕੇ ਤਾਂ ਖਾਣਾ ਹੀ ਆ ਜੀ, ਕੋਈ ਵੀ ਕੰਮ ਆ ਚਾਹੇ ਦੁਨੀਆ ਤੇ ਜੀ, ਜੇ ਕੰਮ ਕਰਾਂਗੇ ਤਾਂ ਹੀ।
ਘਰਾਂ 'ਚ ਜਾਂਦੇ ਸੀ ਜੀ, ਦੋ ਘਰ ਸਾਂਭੇ ਸੀ, 3000 ਰੁਪਈਆ ਦਿੰਦੇ ਸੀ ਮਹੀਨੇ ਦਾ, 15-1500, ਉਹਦੇ ਨਾਲ ਸਰਦਾ ਨਹੀਂ ਸੀ।
ਦਿਹਾੜੀਆਂ 'ਚ ਤਾਂ ਕੋਈ ਤੁਹਾਡੇ ਸਾਹਮਣੇ ਫਾਇਦਾ ਨਹੀਂ ਰਿਹਾ ਜੇ ਦਿਹਾੜੀਆਂ ਤੇ ਜਾਂਦੇ ਆ ਸਾਰਾ ਦਿਨ ਚੰਮ ਪੱਟਦਾ ਅਗਲਾ।
ਕੀ ਦਿਹਾੜੀ ਕਰਦੇ ਸੀ ਪਹਿਲਾਂ ਤੁਸੀਂ ਬਾਈ?
ਦਿਹਾੜੀ ਹੁਣ ਤੁਹਾਨੂੰ ਪਤਾ ਹੀ ਆ ਮਜਬੂਰੀ ਕੀ ਮਜ਼ਦੂਰੀ ਕੀ ਚੱਲਦੀ ਆ।
300 ਰੁਪਈਆ ਦਿਹਾੜੀ।
300 ਰੁਪਏ ਦਿਹਾੜੀ।
ਹਾਂਜੀ।
ਤੁਹਾਡੀ ਬਾਈ?
ਬਸ 400 450 ਇਹੀ ਚੱਲਦਾ।
ਕਾਹਦਾ ਨਰੇਗਾ ਦਾ ਕੰਮ ਕਰਦੇ ਸੀ ਕਿ ਕੋਈ ਹੋਰ ਕੰਮ ਕਰਦੇ ਸੀ?
ਹਾਂਜੀ ਹਾਂਜੀ ਹਾਂਜੀ, ਨਰੇਗਾ ਨੇ ਤੁਹਾਨੂੰ ਪਤਾ ਹੀ ਆ 250 275 ਬਸ, ਉਸ ਤੋਂ ਜ਼ਿਆਦਾ ਪੈਂਦਾ ਨਹੀਂ ਹੈਗਾ। ਜੇ ਆਪਾਂ ਕਿਸੇ ਦੇ ਊਂ ਵੀ ਦਿਹਾੜੀ ਤੇ ਖੇਤ 'ਚ ਜਾਂਦੇ ਆ ਤਾਂ ਵੀ
ਠੀਕ ਹੈ।
ਉਹ 300-400 ਦੇ ਦਿੰਦਾ ਅਗਲਾ।
350।
ਪ੍ਰਾਪਰਟੀ ਕੀ ਕੀ ਬਣਾ ਲਈ ਚਿੱਟਾ ਵੇਚ ਕੇ?
ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਜਦੋਂ ਇੰਨੇ ਪੈਸੇ ਕਮਾਉਂਦੇ ਜੀ, ਸਾਰਾ ਕੁਛ ਹੀ ਆ ਹੁਣ ਰੱਬ ਦਿੱਤਾ।
ਸਾਲ ਦਾ ਤੁਸੀਂ ਲਾ ਲਓ 90 ਕੁ ਲੱਖ ਰੁਪਇਆ ਹੋ ਗਿਆ।
ਪਹਿਲਾਂ ਕੁਛ ਨਹੀਂ ਹੁੰਦਾ ਸੀ ਜੀ। ਹਾਂਜੀ, ਹੁਣ ਤਾਂ ਜੀ ਜ਼ਮੀਨ ਜਮੂਨ ਵੀ ਬਣਾ ਲਈ ਤੇ ਰੱਬ ਦੇ ਹੁਕਮ ਨਾਲ ਸਾਰਾ ਕੁਝ ਬਣਾ ਲਿਆ। ਬੱਚਿਆਂ ਦੀ ਪੜ੍ਹਾਈ ਲਿਖਾਈ ਹੁਣ ਤਾਂ ਪ੍ਰਾਈਵੇਟ ਸਕੂਲਾਂ 'ਚ ਹੋ ਰਹੀ ਆ, ਅੱਗੇ ਸਰਕਾਰੀ 'ਚ ਜਾਂਦੇ ਸੀ।
ਹੂੰ।
ਸਾਰਾ ਕੁਛ ਹੈ ਜੀ ਹੁਣ ਰੱਬ ਦੇ ਹੁਕਮ ਨਾਲ।
ਗੱਡੀਆਂ ਗੁੱਡੀਆਂ, ਪੈਸਾ ਧੇਲਾ, ਹੋਰ ਕਾਰਾਂ ਕੂਰਾਂ?
ਹਾਂਜੀ ਹਾਂਜੀ, ਸਾਰਾ ਗਾ, ਜ਼ਮੀਨ ਜਮੂਨ ਵੀ ਬਣ ਗਈ।
ਤੁਹਾਡੇ ਕੋਲੇ ਬਾਈ?
ਸਭ ਕੁਛ ਹੈ ਜੀ।
ਠੀਕ ਹੈ। ਤੇ ਜਿਹੜੇ ਮੁੰਡੇ ਮਾਰੇ ਆ ਉਹਨਾਂ ਬਾਰੇ, ਜਿਨ੍ਹਾਂ ਦੇ ਪੁੱਤ ਮਾਰਤੇ, ਜਿਨ੍ਹਾਂ ਪਿਓਾਂ ਦੇ ਪੁੱਤ ਮਾਰਤੇ, ਮਾਵਾਂ ਦੇ ਪੁੱਤ ਮਾਰਤੇ, ਭੈਣਾਂ ਦੇ ਭਰਾ ਮਾਰਤੇ।
ਉਹਦੇ 'ਚ ਤਾਂ ਹੁਣ ਸਾਡਾ ਕੀ ਦੋਸ਼ ਹੈ ਜੀ, ਅਸੀਂ ਕੀ ਕਰ ਸਕਦੇ ਹਾਂ? ਨਾ ਲਾਉਂਦੇ, ਵੱਧ ਤੋਂ ਵੱਧ ਸਵਾਦ ਦੇ ਮਾਰੇ ਲਾਉਂਦੇ ਆ, ਟੀਕੇ ਲਾ ਲੈਂਦੇ ਨੇ, ਚਿੱਟਾ ਪੀ ਲੈਂਦੇ ਨੇ, ਜਦੋਂ ਜ਼ਿਆਦਾ ਓਵਰਲੋਡ ਨਸ਼ਾ ਹੋ ਜਾਂਦਾ ਫੇਰ ਮਰਦੇ ਆ।
ਨਹੀਂ, ਥੋੜਾ ਕੋਡਵਰਡ ਕੀ ਹੈ? ਮਤਲਬ ਕਿਵੇਂ ਉਹਨਾਂ ਨੂੰ ਚਿੱਟਾ ਚੁੱਟਾ ਕਿਵੇਂ ਦਿੰਦੇ ਹੋ ਇੱਥੇ ਆ ਕੇ? ਜਿਹੜੀ ਜਗ੍ਹਾ ਤੁਸੀਂ ਇਹ ਦੇਖ ਰਹੇ ਹੋ, ਜਗ੍ਹਾ ਤੇ ਇੱਥੇ ਬੁਲਾਉਂਦੇ ਹੋ, ਕਿਵੇਂ ਬੁਲਾਉਂਦੇ ਹੋ? ਕੋਡਵਰਡ ਥੋੜਾ ਕੀ ਹੈ?
ਕੋੜਵਾੜ ਜੀ, ਜਿਵੇਂ ਹੁਣ ਇੱਕ ਮੁੰਡਾ ਆ ਗਿਆ, ਉਹਨੂੰ ਅਸੀਂ ਕਹਿੰਦੇ ਵੀ ਗਾਹਾਂ ਵੀ ਦੱਸ ਪਾ ਦਿਓ ਵੀ ਅਸੀਂ ਬੁਲਾਉਂਦੇ ਜੀ, ਇੱਕ ਮੁੰਡੇ ਨਾਲ ਹੀ ਹੁੰਦੀ ਆ ਸਾਡੀ ਫੋਨ ਤੇ ਗੱਲ, ਇੱਕ ਨਾਲ ਹੁੰਦੀ ਆ ਗੱਲ।
ਨਹੀਂ, ਕੋਡ ਬੁਲਾਉਂਦੇ ਕਿਵੇਂ ਇੱਥੇ? ਮਤਲਬ ਤੁਸੀਂ ਪੈਸੇ ਦੇ ਜੋ, ਚੀਜ਼ ਲੈ ਜਾਓ। ਹਾਂ।
ਬਲਕਿ ਉਹ ਬਾਕੀ।
ਬਸ ਸਮਾਨ ਕਹਿ ਦਿੰਦੇ ਹਾਂ ਸਿੱਧਾ ਇਕੱਲਾ।
ਹਾਂਜੀ।
ਸਮਾਨ।
ਹਾਂ, ਸਮਾਨ ਲੈ ਜੀ।
ਠੀਕ ਹੈ ਜੀ। ਤੇ ਕਦੇ ਪੁਲਿਸ ਪੁਲਿਸ ਦੀ ਰੇਡ ਪਈ ਹੋਵੇ ਤੁਹਾਡੇ ਤੇ?
ਹੁਣ ਪੈ ਗਈ ਜੀ ਆ, ਤੁਸੀਂ ਵੀਡੀਓ ਬਣਾਈ ਜਾਂਦੇ ਹੋ, ਇਸ ਤੋਂ ਉੱਤੇ ਕੀ ਹੈ ਜੀ।
ਨਹੀਂ ਜੀ, ਉਦੋਂ ਪਹਿਲਾਂ ਨਹੀਂ ਪਈ ਹੈਗੀ ਜੀ।
ਨਹੀਂ, ਇਹ ਵੀ ਸਾਨੂੰ ਬਈ ਉਹਨਾਂ ਮੁੰਡਿਆਂ ਤੋਂ ਪਤਾ ਲੱਗਿਆ, ਕਿਉਂਕਿ ਉਹ ਮੁੰਡੇ ਸੈੱਟ ਸੀਗੇ। ਅਸੀਂ ਮੁੰਡਿਆਂ ਨੂੰ ਪੁੱਛਿਆ ਸਮਾਨ ਕਿੱਥੋਂ ਲੈ ਕੇ ਆਏ ਹੋ, ਉਹ ਇੱਕ ਬੰਦੇ ਨੇ ਦੱਸਤਾ ਤੁਹਾਡੇ ਬਾਰੇ ਵੀ ਉੱਥੇ ਬੈਠੀਆਂ ਹੋਈਆਂ। ਠੀਕ ਹੈ। ਤੇ
ਪਰ ਤੁਸੀਂ ਬਾਈ ਬਾਈ ਤੁਸੀਂ ਗਲਤ ਕੀਤਾ, ਸਾਨੂੰ ਆਪਦਾ ਟਾਈਮ ਪਾਸ ਕਰ ਲੈਂਦੇ, ਕਿਉਂ ਵੀਡੀਓ ਬਣਾਈ ਜਾਂਦੇ ਹੋ ਬਾਈ ਬਣ ਕੇ?
ਸਾਡੀ ਆ ਵੀਡੀਓ ਜੀ ਗਾਹਾਂ ਨਾ ਦਿਖਾ ਉਹ ਕਰਿਓ। ਹੋਰ ਸਾਡੀ ਵੀਡੀਓ ਗਾਹਾਂ ਥਾਣੇ 'ਚ ਨਾ ਭੇਜਿਓ।
ਕੋਈ ਨਾ ਕੋਈ ਤਾਂ ਕੋਈ ਵੀ ਤਾਂ।
ਬਈ ਅਸੀਂ ਥੋੜਾ ਮੂੰਹ ਤੋਂ ਕੱਪੜਾ ਉਤਾਰੇ
ਨਹੀਂ ਜੀ, ਕੱਪੜਾ ਨਹੀਂ ਸੀ ਲਾਉਂਦੇ।
ਮੂੰਹ ਤੋਂ ਕੱਪੜਾ ਤਾਂ ਅਸੀਂ ਲਾਉਣਾ ਵੀ ਨਹੀਂ ਬਾਈ ਜੀ, ਇਹ ਦੂਸਰੇ ਦੋਸ਼।
ਤੇ ਅਸੀਂ ਲਾਉਂਦੇ ਨਹੀਂ ਬਾਈ ਤੁਹਾਨੂੰ। ਅਸੀਂ ਹੱਥ ਲਾ ਕੇ ਤੁਹਾਡੇ ਤੇ ਕਰਨਾ ਕੀ? ਤੁਸੀਂ ਮੇਰੇ ਤੇ ਕੋਈ ਪਰਚਾ ਪਾ ਦਿਓ ਮੇਰੇ ਤੇ। ਅਸੀਂ ਵੀਡੀਓ ਤਾਂ ਬਣਾ ਰਹੇ ਹਾਂ, ਵੀਡੀਓ 'ਚ ਅਸੀਂ ਕੱਲੀ ਕੱਲੀ ਗੱਲ ਦੱਸ ਰਹੇ ਹਾਂ।
ਦੇਖ ਬਾਈ, ਐਨੇ
ਤੁਸੀਂ ਕਹੋ ਸਾਡੇ ਅਸੀਂ ਕੱਪੜੇ ਪਾੜ ਕੇ ਤੁਸੀਂ ਥਾਣੇ ਜਾ ਵੜੋ, ਸਾਨੂੰ ਫਸਾਉਣ ਦੀ ਕੋਸ਼ਿਸ਼ ਕਰੋ।
ਐਨੇ
ਅਸੀਂ ਇਹੋ ਜਿਹਾ ਕੰਮ ਨਹੀਂ ਕਰਦੇ।
ਐਨੇ ਮਾੜੇ ਨਹੀਂ ਹੈਗੇ ਅਸੀਂ, ਕੋਈ ਵੀ ਦੋਸ਼ ਲਾਵਾਂਗੇ। ਅਸੀਂ ਕੰਮ ਕਰਦੇ ਹਾਂ, ਅਸੀਂ ਵੀ ਇੱਕ ਘਰ ਦੀਆਂ ਧੀਆਂ, ਕੋਈ ਗੱਲ ਨਹੀਂ ਜੇ ਅਸੀਂ ਚਿੱਟਾ ਵੇਚਦੇ ਹਾਂ, ਪਰ ਅਸੀਂ ਇੰਨੇ ਮਾੜੇ ਨਹੀਂ ਵੀ
ਧੀਆਂ ਤਾਂ ਬਾਈ ਸਾਡੇ ਵੀ ਆ, ਉਹ ਨਹੀਂ ਕੰਮ ਕਰਦੀਆਂ, ਉਹ ਨਹੀਂ ਨਸ਼ਾ ਵੇਚਦੀਆਂ, ਉਹ ਚਿੱਟਾ ਨਹੀਂ ਵੇਚਦੀਆਂ।
ਦੇਖੋ ਜੀ, ਹਰੇਕ ਦਾ ਕੋਈ ਨਾ ਕੋਈ ਕੰਮ ਹੁੰਦਾ ਆਪਣਾ ਆਪਣਾ ਕੰਮ ਹੁੰਦਾ।
ਮਜਬੂਰੀ ਹੁੰਦੀ ਹੈਗੀ ਦੇਖੋ ਜੀ, ਕੋਈ ਕਿਸੇ ਦਾ ਮਨ ਨਹੀਂ ਕਰਦਾ ਇਹ ਕੰਮਾਂ 'ਚ ਪੈਣ ਨੂੰ ਜਾਂ ਕਿਸੇ ਦੇ ਮਾਵਾਂ ਦੇ ਪੁੱਤ ਮਾਰੀਏ।
ਹੁਣ ਤੁਸੀਂ ਇੱਥੇ ਸਾਡੀ ਵੀਡੀਓ ਬਣਾਉਂਦੇ ਹੋ, ਤੁਹਾਨੂੰ ਵੀ ਤਾਂ ਕੁਝ ਨਾ ਕੁਝ ਮਿਲਦਾ ਹੀ ਆ। ਇਹ ਕੰਮ ਆ, ਆਪਣਾ ਆਪਣਾ ਕੰਮ ਆ ਜੀ।
ਬਾਈ ਮਿਲਦਾ ਵੱਖਰੀ ਗੱਲ ਹੈ, ਵਿਊ ਆਉਂਦੇ ਆ, ਪੈਸੇ ਆਉਂਦੇ, ਵੱਖਰੀ ਗੱਲ ਹੈ। ਅਸੀਂ ਆਪਦੀ ਕਮਾਈ, ਮਿਹਨਤ ਦੀ ਕਮਾਈ ਕਰਕੇ ਕੰਮ ਕਰਦੇ ਹਾਂ ਨਾ।
ਫਿਰ ਅਸੀਂ ਵੀ ਤਾਂ ਮਿਹਨਤ ਕਰਦੇ ਹਾਂ ਜੀ, ਅਸੀਂ ਐਡਾ ਵੱਡਾ ਰਿਸਕ ਲੈਂਦੇ ਹਾਂ।
ਅਸੀਂ ਤੁਹਾਡੇ ਵਾਂਗੂ
ਦੇਖੋ ਹੁਣ ਧੁੱਪੇ ਗਰਮੀ 'ਚ ਖੜੇ ਹਾਂ।
ਸਭ ਤੋਂ ਵੱਡੀ ਕਮਾਈ ਜੀ ਇਹ ਹੈ ਮਿਹਨਤ ਵਾਲੀ। ਇੱਥੇ ਕੋਈ ਛਾਂ ਨਹੀਂ ਆ, ਦੇਖੋ ਅਸੀਂ ਐਂ ਬੈਠੇ ਸੀ ਇੱਥੇ।
ਕੋਈ ਸਾਨੂੰ ਕਿੱਧਰੋਂ ਵੀ ਕੁਝ ਕਹਿ ਸਕਦਾ ਕੋਈ ਰਾਤ ਬਰਾਤੇ ਜਦੋਂ ਹਨੇਰੇ ਸਵੇਰੇ ਇੰਨੇ।
ਤੇ ਬਾਈ ਤੁਸੀਂ ਚੱਜ ਦਾ ਕੰਮ ਕਰੋ, ਤੁਹਾਨੂੰ ਕਿਸੇ ਨੇ ਕਹਿਣਾ ਕੁਛ ਨਹੀਂਗਾ।
ਤੁਹਾਨੂੰ ਕਹਿ ਕੇ ਹਟੇ ਆ ਭਾਜੀ ਪਹਿਲਾਂ ਵੀ ਚੱਜ ਦੇ ਕੰਮਾਂ 'ਚ ਕਮਾਈ ਨਹੀਂ, 300-250 ਨਾਲ ਬਣਦਾ ਕੀ ਆ, ਖਰਚੇ ਇੰਨੇ ਨੇ ਕਿ ਸਰਕਾਰਾਂ ਨੌਕਰੀਆਂ ਦਿੰਦੀਆਂ ਨਹੀਂ।
ਫਿਰ ਬਾਈ ਕੋਈ ਹੋਰ ਕੰਮ ਕਰ ਲਓ, ਕੋਈ ਕਿਸੇ ਦੇ ਚੰਗੀ।
ਅਸੀਂ ਨਾ ਜੀ ਸਾਰੇ ਕੰਮ ਕਰਕੇ ਦੇਖ ਲਏ, ਛੱਡ ਤੇ ਸਾਰੇ ਕੰਮ ਕਰਕੇ।
ਕੰਮ ਕੀ ਕਰੀਏ ਜੀ, ਪੰਜਾਬ ਦੇ ਤਾਂ ਰਾਜ ਭਈਆਂ ਨੇ ਕਰ ਰੱਖਿਆ, ਦਿਹਾੜੀਆਂ ਕੀ ਕਰੀਏ ਅਸੀਂ।
ਹੂੰ। ਤੁਸੀਂ ਪੰਜਾਬੀ ਹੋ?
ਹਾਂਜੀ।
ਅਸੀਂ ਪੰਜਾਬੀ ਹਾਂ ਜੀ।
ਤੁਹਾਡੇ ਘਰ ਵਾਲੇ ਬੰਦੇ ਜਿਹੜੇ ਅੱਗੇ?
ਸਾਡੀ ਮੈਰਿਜ ਨਹੀਂ ਹੋਈ ਦੋਨਾਂ ਜਣੀਆਂ ਦੀ।
ਇਹ ਤਾਂ ਕਹਿੰਦੀ ਹੋਈ ਹੈ।
ਇਹਦੀ ਹੋਈ ਹੋ, ਮੈਨੂੰ ਤਾਂ
ਮੇਰੀ ਤਾਂ ਹੋਈ ਹੈ ਜੀ।
ਫਿਰ ਤੁਸੀਂ ਨਾ ਨਾ ਇਹਦਾ ਪੱਖ ਪੂਰਾ ਵੀ ਇਹਦੀ ਸਾਡੀ ਹੋਈ ਨਹੀਂ।
ਪਤਾ ਨਹੀਂ ਮੈਂ।
ਨਹੀਂ ਜੀ, ਇਹਦੀ ਹੋਈ ਹੋਈ, ਮੇਰੀ ਤਾਂ ਹੋਈ ਹੈ, ਮੇਰੇ ਬੱਚੇ ਆ ਦੋ।
ਸਾਡੇ ਇੰਨੀ ਖੁੱਲ੍ਹ ਕੇ ਗੱਲ ਨਹੀਂ ਹੁੰਦੀ।
ਇਹ ਤੁਹਾਨੂੰ ਕਿੱਥੇ ਕਿਵੇਂ ਮਿਲੀ ਸੀ ਬਾਈ?
ਬਸ ਜੀ ਐਂ ਜਾਣ ਪਛਾਣ ਬਸ ਗਾਹਾਂ ਦੀ ਗਾਹਾਂ।
ਗਾਹਾਂ ਜਿਹੜੇ ਮੁੰਡੇ ਲੈ ਕੇ ਆਉਂਦੇ ਨੇ ਚਿੱਟਾ, ਉਹ ਦੱਸ ਦਿੰਦੇ ਆ।
ਇਹ ਨਾ ਜੀ ਮੈਂ ਕੰਮ ਤੇ ਜਾਂਦੀ ਸੀ, ਇਹਦਾ ਮੈਨੂੰ ਇੱਕ ਦਿਨ ਕੰਮ ਤੇ ਉੱਦਾਂ ਹੀ ਟੱਕਰ ਗਈ, ਕਹਿੰਦੀ ਮੈਨੂੰ ਕੋਈ ਕੰਮ ਮਿਲਣਾ। ਮੈਂ ਉਹਦੇ ਗਾਹਾਂ ਹਟ ਗਈ ਸੀ ਕੰਮ ਤੋਂ, ਸਾਰਿਆਂ ਨੂੰ ਜਵਾਬ ਦੇਤਾ ਸੀ।
ਠੀਕ ਹੈ ਜੀ। ਹੂੰ।
ਮੁੜ ਕੇ ਫਿਰ ਮੈਂ ਇਹਨੂੰ ਆਪਣੇ ਨਾਲ ਜੋੜ ਲਿਆ ਵੀ ਆਪਾਂ ਐਂ ਤੇ ਕੰਮ ਕਰਦੇ ਆ। ਇਹ ਵੀ ਕਿਰਾਏ ਤੇ ਰਹਿੰਦੀ ਸੀ, ਹੁਣ ਮੁੜ ਕੇ ਇਹਨੇ ਆਪਦਾ ਘਰ ਬਣਾ ਲਿਆ ਵਧੀਆ।
ਕਿਰਾਇਆ ਕਿੰਨਾ ਸੀ ਘਰ ਦਾ?
ਇਹਨਾਂ ਨੂੰ ਪਤਾ।
4-5 ਹਜ਼ਾਰ ਰੁਪਈਆ ਸੀ।
ਅੱਛਾ, ਤੇ ਹੁਣ ਤੁਸੀਂ ਆਪਦਾ ਘਰ ਲੈ ਲਿਆ?
ਹਾਂਜੀ।
ਹਾਂਜੀ।
ਹੁਣ ਕਿਰਾਏ ਤੇ ਦਿੱਤਾ ਹੋਇਆ ਹੈ?
ਹਾਂਜੀ, ਨਹੀਂ ਹੁਣ ਆਪਦਾ ਇਹਨਾਂ ਦਾ।
ਮੈਂ ਹੁਣ ਆਪ ਦੋ ਘਰ ਕਿਰਾਏ ਤੇ ਦਿੱਤੇ ਹੋਏ ਆ ਲੈ ਕੇ।
ਅੱਛਾ, ਤਿੰਨ ਘਰ ਹੈ ਤੁਹਾਡੇ ਕੋਲੇ, ਇੱਕ 'ਚ ਆਪ ਰਹਿੰਦੇ ਹੋ, ਦੋ ਕਿਰਾਏ ਤੇ ਹੈ।
ਹਾਂਜੀ। ਹਾਂਜੀ।
ਹਾਂਜੀ।
ਤੇ ਤੁਹਾਡੇ ਕੋਲੇ ਬਾਈ?
ਸਾਡੇ ਕੋਲ ਹੈਗੇ ਆ ਜੀ ਤਿੰਨ ਚਾਰ ਘਰ ਨੇ, ਇੱਕ 'ਚ ਅਸੀਂ ਆਪ ਰਹਿੰਦੇ ਹੈਗੇ, ਇੱਕ ਥਾਵੇਂ ਦੁਕਾਨਾਂ ਪਾਈਆਂ ਹੋਈਆਂ ਨੇ ਤੇ ਬਾਕੀ ਸਾਨੇ ਕਿਰਾਏ ਤੇ ਚੜਾਏ ਹੋਏ ਨੇ।
ਹੂੰ। ਹੂੰ। ਠੀਕ ਹੈ। ਤੇ ਇਹਨਾਂ ਗੱਲਾਂ 'ਤੇ ਬਾਈ ਤੁਸੀਂ ਆਪਦੇ ਆਪ ਨੂੰ ਚੰਗਾ ਸਮਝਦੇ ਹੋ ਵੀ ਤੁਸੀਂ ਪੰਜਾਬ ਦੇ ਹਾਲਾਤ ਕਿੰਨੇ ਮਾੜੇ ਤੁਹਾਡੇ ਕਰਕੇ ਹੋਏ ਆ, ਲੋਕਾਂ ਕਰਕੇ?
ਹਾਂਜੀ, ਮੰਨਦੇ ਤਾਂ ਹੈਗੇ ਆ ਜੀ, ਪਰ ਕੀ ਕਰੀਏ ਦੇਖੋ ਜੀ ਮਜਬੂਰੀ ਆ, ਸ਼ੌਂਕ ਤਾਂ ਹੈ ਨਹੀਂ ਹੈ ਨਾ, ਕਿਸੇ ਤੋਂ ਗਾਲਾਂ ਬੋਲੀਆਂ ਖਾਣ ਨੂੰ ਦਿਲ ਨਹੀਂ ਕਰਦਾ। ਪਰ ਦੇਖੋ ਜੀ ਹੋਰ ਕੋਈ ਕੰਮ ਮੂਹਰੇ ਹੈ ਨਹੀਂ, ਨਾ ਹੀ ਕੋਈ ਆਮਦਨ ਆ ਮੂਹਰੇ।
ਹੂੰ।
ਤੇ ਘਰ ਵਾਲਾ ਮੇਰਾ ਕੋਈ ਕੰਮ ਕਰਨ ਜੋਗਾ ਨਹੀਂ, ਉਹ ਰਹਿੰਦਾ ਬਿਮਾਰ ਠਮਾਰ, ਉਹ ਮੰਜੇ ਤੇ ਲੱਗਿਆ ਪਿਆ ਜਮਾਂ ਹੀ, ਉੱਠਣ ਜੋਗਾ ਨਹੀਂ, ਬਲਕਿ ਉਹਨੂੰ ਬੱਚਿਆਂ ਵਾਂਗੂ ਖਾਣਾ ਦਾਣਾ ਆਪ ਖਵਾਉਣਾ ਪੈਂਦਾ।
ਹੂੰ। ਹੂੰ।
ਉਹ ਕਾਸੇ ਜੋਗੇ ਹੈ ਨਹੀਂ।
ਪੰਜਾਬ 'ਚ ਇਕੱਲੇ ਮੁੰਡੇ ਹੀ ਚਿੱਟੇ ਦਾ ਸੇਵਨ ਕਰਦੇ ਆ ਕਿ ਨਾਲ ਹੋਰ ਕੁੜੀਆਂ ਵੀ ਹੈਗੀਆਂ ਇਹ 'ਚ?
ਨਹੀਂ ਜੀ, ਬਹੁਤ ਕੁੜੀਆਂ ਵੀ ਆਉਂਦੀਆਂ ਨੇ।
ਦੇਖੋ ਜੀ ਕੁੜੀਆਂ ਵੀ ਕਰਦੀਆਂ ਨੇ ਜੀ, ਦੇਖੋ ਇਕੱਲੇ ਆਪਾਂ ਮੁੰਡਿਆਂ ਨੂੰ ਨਹੀਂ ਕਹਿੰਦੇ ਹੈਗੇ,
ਹੂੰ।
ਉਹਨਾਂ ਨੂੰ ਸ਼ੌਂਕ ਸ਼ੌਂਕ ਚ ਲੱਤ ਲੱਗ ਜਾਂਦੀ ਹੈ ਜਿਹੜੀਆਂ ਕੁੜੀਆਂ ਨੂੰ।
ਮੁੰਡੇ ਕੁੜੀਆਂ ਇੱਕੋ ਹੀ ਨੇ ਜੀ।
ਤੇ ਮੁੰਡੇ ਵੀ ਕਰਦੇ, ਕੁੜੀਆਂ ਵੀ ਨਾਲ ਹੈਗੀਆਂ।
ਹਾਂਜੀ ਹਾਂ, ਜਿਹੜੀਆਂ ਕਲੱਬਾਂ ਕਲੂਬਾਂ 'ਚ ਜਾਂਦੀਆਂ ਉਹ ਵੀ ਲੈ ਜਾਂਦੀਆਂ ਨੇ, ਬਹੁਤ ਦੂਰੋਂ ਦੂਰੋਂ ਆਉਂਦੀਆਂ ਨੇ
ਹਾਂਜੀ।
ਕੁੜੀਆਂ ਕਿਵੇਂ ਲੱਗਦੀਆਂ ਬਾਈ ਕੁੜੀਆਂ?
ਕੁੜੀਆਂ। ਕਲੱਬਾਂ 'ਚ ਜਾਂਦੀਆਂ ਜਦੋਂ ਉੱਥੇ ਮੁੰਡੇ ਲਵਾ ਦਿੰਦੇ ਨੇ ਜੀ।
ਸ਼ਰਾਬ ਸ਼ਰੂਬ ਦੇਖੋ ਜੀ, ਨਸ਼ਾ ਪੱਤਾ ਸਾਰਾ ਕੁਝ ਕਰਦੀਆਂ ਨੇ, ਡਰਿੰਕ
ਹਾਂ,
ਨਹੀਂ, ਸ਼ਰਾਬ ਤੋਂ ਲੱਗਦੀਆਂ ਤੁਹਾਡੇ ਹਿਸਾਬ ਨਾਲ?
ਕਰਦੀਆਂ ਹੈ ਜੀ।
ਸ਼ਰਾਬ ਤੋਂ?
ਜਦੋਂ ਡਰਿੰਕ ਕਰਦੀਆਂ ਨੇ ਉਹ ਉਸ ਤੋਂ ਜ਼ਿਆਦਾ ਉਹਨਾਂ ਨੂੰ ਇੰਟਰਸਟ ਵੱਧ ਜਾਂਦਾ ਨਸ਼ੇ 'ਚ।
ਹਾਂਜੀ, ਉਹ ਕਿ ਜਿਨ੍ਹਾਂ ਨੂੰ ਛੋਟਾ ਮੋਟਾ ਨਸ਼ਾ ਹੁੰਦਾ ਜੀ, ਜਦੋਂ ਉਹ ਕਰਨਾ ਸਰੀਰ ਨੂੰ ਅਸਰ ਕਰਨਾ ਹਟ ਜੇ ਤਾਂ ਅਗਲੇ ਨੂੰ ਇਹ ਹੁੰਦਾ ਵੀ ਆਪਾਂ ਆਹ ਵਾਲਾ
ਹੂੰ।
ਫਿਰ ਉਹ ਜ਼ਿਆਦਾ ਨਸ਼ੀਲਾ ਪਦਾਰਥ ਯੂਜ਼ ਕਰਦੀਆਂ ਨੇ।
ਨਸ਼ਾ ਕਰਕੇ ਵੇਖਦੇ ਹਾਂ, ਕਿਉਂਕਿ ਅਗਲੇ ਨੂੰ ਇਹ ਹੁੰਦਾ ਗਾ ਵੀ ਕੰਮ ਕਰਾਂਗੇ ਨਸ਼ਾ ਕਰਕੇ।
ਕੁੜੀਆਂ ਕਿੰਨੀਆਂ ਕੁ ਆਉਂਦੀਆਂ ਤੁਹਾਡੇ ਕੋਲੇ ਡੇਲੀ ਜਿਹੜੀਆਂ ਸਮਾਨ ਲੈ ਕੇ ਜਾਂਦੀਆਂ?
10-12 ਤਾਂ ਜੀ ਆ ਜਾਂਦੀਆਂ ਨੇ।
ਡੇਲੀ ਜੀ?
ਹਾਂਜੀ।
ਮਤਲਬ ਤੁਹਾਨੂੰ ਆਪ ਫੋਨ ਕਰਦੀਆਂ ਕਿ ਤੁਸੀਂ ਉਹਨਾਂ ਨੂੰ ਫੜਾ ਕੇ ਆਉਂਦੇ?
ਨਹੀਂ,
ਉਹਨਾਂ ਨੂੰ ਪਤਾ ਜੀ ਵੀ ਇੱਥੇ ਮਿਲਾਂਗੇ, ਅਸੀਂ ਕਿਹੜਾ
ਠੀਕ।
ਟਿਕਾਣੇ ਦਾ ਪਤਾ, ਪਰ ਕੁੜੀਆਂ ਦੇ ਟਿਕਾਣੇ ਅਸੀਂ ਇੱਥੇ ਨਹੀਂ ਬੁਲਾਉਂਦੇ,
ਅੱਜ ਕੱਲ੍ਹ ਦੇ ਆਉਂਦੇ ਹਾਂ।
ਇੱਥੇ ਇਕੱਲੇ ਮੁੰਡੇ ਆਉਂਦੇ ਆ ਜੀ।
ਉਹਨਾਂ ਨੂੰ ਅਸੀਂ ਹੋਰ ਟਿਕਾਣੇ ਤੇ।
ਤੁਹਾਡੇ ਕਿਹੜੇ ਕਿਹੜੇ ਟਿਕਾਣੇ ਆ, ਕਿਹੜੇ ਕਿਹੜੇ ਸ਼ਹਿਰਾਂ 'ਚ ਤੁਸੀਂ ਇਹ ਕੰਮ ਕਰ ਰਹੇ ਹੋ?
ਇੱਕ ਤਾਂ ਜੀ ਜਿੱਥੇ ਅਸੀਂ ਖੜੇ ਆਂਗੇ ਇੱਥੇ ਬਣਾਓ
ਸਾਰੇ ਸ਼ਹਿਰਾਂ 'ਚ ਹੀ ਵਗ ਜਾਂਦੇ ਆ ਜੀ ਅਸੀਂ।
ਠੀਕ ਹੈ।
ਤੇ ਇੱਕ ਹੋਰ ਹੈ ਜੀ।
ਇਹ ਤਾਂ ਤੁਸੀਂ ਪਿੰਡ 'ਚ ਹੀ ਖੜੇ ਹੋ, ਕਿਸੇ ਪਿੰਡ ਹੀ ਹੈ ਤਾਂ।
ਹਾਂਜੀ, ਇਹਦਾ ਪਿੰਡ ਆ ਜੀ, ਸ਼ਹਿਰ ਹੋਰ ਥਾਵੇਂ ਹੈ ਜੀ।
ਕਿਹੜੇ ਕਿਹੜੇ ਸ਼ਹਿਰ ਹੈ?
ਬਠਿੰਡਾ ਏਰੀਆ ਹੋ ਗਿਆ ਜੀ ਇੱਕ ਤਾਂ, ਤੇ ਇੱਕ ਆਪਣੇ ਇੱਧਰ ਹੋ ਗਿਆ।
ਹੂੰ
ਬਠਿੰਡਾ, ਬਰਨਾਲਾ, ਬਰਨਾਲਾ ਹੋ ਗਿਆ ਜੀ,
ਹੂੰ
ਹਾਂਜੀ।
ਬਠਿੰਡਾ ਹੋ ਗਿਆ, ਸੰਗਰੂਰ ਹੋ ਗਿਆ, ਭਵਾਨੀਗੜ੍ਹ ਹੋ ਗਿਆ,
ਹੂੰ
ਹਾਂਜੀ।
ਪਟਿਆਲਾ ਹੋ ਗਿਆ, ਲੁਧਿਆਣਾ ਹੋ ਗਿਆ, ਵੱਡੇ ਵੱਡੇ ਸ਼ਹਿਰ।
ਹਾਂਜੀ।
ਠੀਕ ਹੈ।
ਹਾਂਜੀ
ਮਤਲਬ ਚੰਡੀਗੜ੍ਹ ਸ਼ਹਿਰ ਤੱਕ ਵੀ ਥੋੜੀ ਮਾਰ ਹੈਗੀ ਹੈ।
ਹਾਂਜੀ ਹਾਂਜੀ।
ਹਾਂਜੀ, ਹੈਗੀ।
ਤੇ ਮਤਲਬ ਤੁਸੀਂ ਇਕੱਲੇ ਦਾ ਕੰਮ ਕਰਦੇ ਹੋ ਥੋੜਾ, ਤੁਸੀਂ ਕਹਿੰਦੇ 25-30 ਜਾਣੇ ਅਸੀਂ ਹੈਗੇ।
ਸਭ ਤੋਂ ਵੱਧ ਸਾਡਾ ਇੱਧਰ ਵਿਕਦਾ ਜੀ, ਬਠਿੰਡਾ, ਬਰਨਾਲਾ, ਮਾਨਸਾ,
ਅੱਛਾ, ਇੱਧਰ ਕੀ ਕਾਰਨ, ਇੱਧਰ ਜ਼ਿਆਦਾਤਰ ਕਾਹਤੋਂ ਹੈ?
ਇੱਧਰ ਜੀ ਮੁੰਡੇ ਜ਼ਿਆਦਾ ਪੀਂਦੇ ਆ ਜੀ, ਮੁੰਡੇ ਦੇ ਨਾਲ ਨਾਲ ਕੁੜੀ ਵੀ ਵੱਧ ਪੀਂਦੀਆਂ ਨੇ।
ਬਠਿੰਡਾ
ਸ਼ਾਇਦ ਇੱਧਰ ਮੁੰਡੇ ਘੱਟ ਤੇ ਕੁੜੀਆਂ ਜ਼ਿਆਦਾ ਪੀਂਦੀਆਂ ਨੇ।
ਤੇ ਬਾਈ ਫਿਰ ਤੁਸੀਂ ਹੁਣ ਤੁਹਾਨੂੰ ਜੇ ਤੁਹਾਡੀ ਵੀਡੀਓ ਅਸੀਂ ਵਾਇਰਲ ਕਰ ਦਈਏ, ਇੱਕ ਤਾਂ ਤੁਹਾਨੂੰ ਅਕਲ ਆ ਜਾਊਗੀ।
ਨਾ ਜੀ, ਵੀਡੀਓ ਸਾਡੀ ਵਾਇਰਲ ਨਾ ਕਰਿਓ, ਸਾਨੂੰ ਗਲਤੀ ਸਾਡੀ ਮਾਫ ਕਰ ਦਿਓ, ਪਰ ਸਾਡੀ ਵੀਡੀਓ ਨਾ ਨੈੱਟ 'ਤੇ ਨਾ ਪਾਇਓ, ਗਾਹਾਂ ਨਾ ਕਰਿਓ ਸਾਡੀ ਵੀਡੀਓ।
ਹੂੰ ਜ਼ਿੰਮੇਵਾਰੀ ਲੈਂਦੇ ਹੋ?
ਹਾਂਜੀ।
ਪਹਿਲਾਂ ਤੁਸੀਂ ਦੱਸੋ, ਤੁਸੀਂ ਬੋਲੋ ਵੀ ਬਾਈ ਮੈਥੋਂ ਗਲਤੀ ਹੋਈ ਹੈ, ਮੈਨੂੰ ਇੰਨਾ ਚਿਰ ਹੋ ਗਿਆ, ਬੋਲੋ।
ਹਾਂਜੀ, ਮੈਥੋਂ ਗਲਤੀ ਹੋ ਗਈ, ਮੈਂ ਜੋ ਕਿ ਆ ਜਿਹੜੀ ਸਾਰੀ ਗੱਲ ਦੱਸੀ ਆ ਸੱਚੀ ਹੈ ਵੀ, ਪਰ ਸਾਡੀ ਵੀਡੀਓ ਨੈੱਟ 'ਤੇ ਨਾ ਪਾਇਓ ਤੇ ਅੱਗੇ ਪੁਲਿਸ ਤੱਕ ਨਹੀਂ ਜਾਣੀ ਚਾਹੀਦੀ।
ਨਹੀਂ, ਕੱਲ੍ਹ ਨੂੰ ਜੇ ਤੁਸੀਂ ਕੱਲ੍ਹ ਨੂੰ ਇਹ ਚੀਜ਼ ਕਹਿੰਦੇ ਹੋ ਵੀ ਬਾਈ ਮੈਂ ਤਾਂ ਫਾਹਾ ਲੈ ਕੇ ਮਰਦੀ, ਮੇਰੀ ਵੀਡੀਓ ਬਣਾਈ ਹੈ, ਉਹ ਜ਼ਿੰਮੇਦਾਰ ਕੌਣ ਹੈ?
ਨਹੀਂ ਜੀ, ਅਸੀਂ ਕੁਛ ਨਹੀਂ ਕਹਿੰਦੇ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਪਰ ਸਾਡੀ ਵੀਡੀਓ ਨਾ ਗਾਹਾਂ ਨਹੀਂ ਉਹ ਕਰਨੀ।
ਹੂੰ ਤੁਸੀਂ ਦੱਸੋ ਬਾਈ।
ਬਸ ਭਰਾ ਜੀ, ਅਸੀਂ ਤਾਂ ਇਹੀ ਕਹਿੰਦੇ ਸਾਨੂੰ ਮਾਫ ਕਰ ਦਿਓ, ਇਸ ਤੋਂ ਵੱਡੀ ਸਜ਼ਾ ਕੀ ਹੋਊਗੀ? ਹੁਣ ਸਾਨੂੰ ਪੁਲਿਸ ਸਜ਼ਾ ਦੇਊਗੀ। ਲੋਕਾਂ ਦੇ ਪੁੱਤ ਮਾਰੇ ਮਰੇ ਆ ਸਾਡੇ ਨਸ਼ੇ ਪਦਾਰਥ ਕਰਕੇ।
ਸਾਡੇ, ਹਾਂਜੀ, ਮੇਰੇ ਛੋਟੇ ਛੋਟੇ ਬੱਚੇ ਆ ਜੀ।
ਤੇਰੇ ਭਰਾ ਹੈਗਾ ਆਪਦਾ?
ਹਾਂਜੀ ਹੈਗਾ,
ਤੇ ਜੇ ਉਹਨੂੰ ਕੋਈ ਚਿੱਟਾ ਲਾਵੇ?
ਉਹ ਵੀ ਲਾਉਂਦਾ ਜੀ।
ਲਾਉਂਦਾ ਫੇਰ?
ਹਾਂਜੀ,
ਤੇ ਤੁਹਾਨੂੰ ਆਪ ਨੂੰ ਸ਼ਰਮ ਨਹੀਂ ਆਉਂਦੀ ਵੀ ਤੇਰਾ ਆਪਦਾ ਭਰਾ ਲਾਉਂਦਾ ਹੈ ਤੇ ਮੈਂ ਹੋਰਾਂ ਦੇ ਲੋਕਾਂ ਦੇ ਪੁੱਤ ਪੱਟੀ ਜਾਂਦੀ ਹੈ? ਉਹ ਇਹ ਵੀ ਨਹੀਂ ਪਤਾ ਵੀ ਉਹ ਚੀਜ਼ ਹੀ ਉਹ ਤੇਰੇ ਭਰਾ ਦੇ ਮੂਹਰੇ ਆਈ ਜਾਂਦੀ ਹੋਵੇ, ਕਿਸੇ ਨਾਲ ਮਾੜਾ ਕਰਨਾ। ਮੰਨਦੇ ਹੋ?
ਮੰਨਦੇ ਆ ਜੀ।
ਹਾਂਜੀ, ਮੰਨਦੇ ਤਾਂ ਹੈਗੇ ਆ, ਪਰ ਕੀ ਕਰੀਏ ਜੀ।
ਇਹ ਕਰਨਾ ਕੀ, ਹੋਰ ਕੰਮ ਕਰੋ। ਕੀ ਕਰੀਏ ਕੀ ਕਰੀਏ ਕਰੀ ਜਾਂਦੇ ਹੋ।
ਪਰ ਹੁਣ ਅਹਿਸਾਸ ਹੋ ਗਿਆ ਸਾਨੂੰ ਗਲਤੀ ਦਾ।
ਤੇਰਾ ਭਰਾ ਹੀ ਕਰਦਾ ਹੈ?
ਹਾਂਜੀ, ਉਹ ਵੀ ਬਸ ਐਂ ਡੱਕਿਆ ਰਹਿੰਦਾ ਗਾ।
ਜਦੋਂ ਵੇਚਾਂਗੇ ਤਾਂ ਲਾਉਣਗੇ ਵੀ ਜੀ।
ਇੱਕ ਹੈਗਾ ਗਾ ਜੀ, ਇੱਕ ਮੁੱਕ ਗਿਆ ਜੀ, ਇਹੀ ਸਮਾਨ ਲਾ ਲਿਆ ਸੀ ਗਲਤ।
ਤੇ ਫਿਰ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਅਸੀਂ ਇੱਕ ਭਰਾ ਮੇਰਾ ਲਾਉਂਦਾ ਤੇ ਇੱਕ ਮੇਰਾ ਮਰ ਗਿਆ ਤੇ ਅਸੀਂ ਉਹ ਵੀ ਮਰਨ ਵਾਲਾ ਹੀ ਹੈ?
ਉਹ ਵੀ ਪੀਂਦਾ ਜੀ, ਵਿਆਹਿਆ ਨਹੀਂ ਹਜੇ, ਜੋ ਵਿਆਹਿਆ ਸੀ ਉਹ ਮੁੱਕ ਗਿਆ, ਬੱਚੇ ਉਹ ਨਾਲ ਲੈ ਕੇ
ਹੂੰ
ਪਹਿਲੀ ਗੱਲ ਤਾਂ ਨਸ਼ੇ ਵਾਲਿਆਂ ਦੇ ਵਿਆਹ ਹੀ ਨਹੀਂ ਹੁੰਦੇ, ਜਦੋਂ ਨਸ਼ੇ ਕਰਨਗੇ ਫਿਰ ਉਹ ਖਵਾਉਣਗੇ
ਚਲੀ ਗਈ।
ਦੇਖੋ ਬਾਈ, ਇਹ ਦੋਨੇ ਕੁੜੀਆਂ ਮੰਨੀਆਂ ਵੀ ਸਾਡੇ ਤੋਂ ਬਹੁਤ ਅਸੀਂ ਇਹ ਕੰਮ ਕਰਦੀਆਂ, ਚਿੱਟਾ ਵੇਚਦੀਆਂ।
ਕੀ?
ਵੀਡੀਓ ਨੂੰ ਸ਼ੇਅਰ ਕਰ ਦਿਓ, ਲੋਕਾਂ ਦੇ ਪੁੱਤ ਬਚ ਜਾਣ, ਲੋਕਾਂ ਦੇ ਭਰਾ, ਕੁੜੀਆਂ ਦੇ ਭਰਾ ਬਚ ਜਾਣ। ਕਿਉਂਕਿ ਜੇ ਇਹੀ ਕੰਮ ਰਿਹਾ ਤਾਂ ਮੈਨੂੰ ਲੱਗਦਾ ਨਹੀਂਗਾ ਵੀ ਆਉਣ ਵਾਲੇ ਸਮੇਂ 'ਚ ਭੈਣ ਆਪਦੇ ਭਰਾ ਦੀ ਰੱਖੜੀ ਬੰਨੂਗੀ ਤੇ ਗੁੱਟ ਸੁੰਨੇ ਹੋ ਜਾਣਗੇ। ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰਨਾ ਹੈ। ਇਹਦੇ ਕਰਕੇ ਲੋਕਾਂ ਦੀ ਕੁੜੀਆਂ ਜਿਹੜੀਆਂ ਹੈਗੀਆਂ ਉਹਦੇ ਭਰਾਵਾਂ ਨੂੰ ਹਮੇਸ਼ਾ ਮਿਲਣ, ਖੁਸ਼ ਰਹਿਣ। ਇਹਨਾਂ ਦੋ ਔਰਤਾਂ ਕਰਕੇ ਕਿੰਨੇ ਪੰਜਾਬ ਦੇ ਘਰ ਬਰਬਾਦ ਹੋਏ ਹੈ ਤੇ ਇਹੋ ਜਿਹੀਆਂ ਪਤਾ ਨਹੀਂ ਕਿੰਨੀਆਂ ਕੁ ਹਰੇਕ ਸ਼ਹਿਰ 'ਚ, ਪਿੰਡ 'ਚ ਬੈਠੀਆਂ। ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ, ਕਿਉਂਕਿ ਅਸੀਂ ਲੋਕਾਂ ਨੂੰ ਇਹੀ ਚੀਜ਼ਾਂ ਲਈ ਜਾਗਰੂਕ ਕਰਦੇ ਹਾਂ ਵੀ ਪੰਜਾਬ ਨੂੰ ਬਚਾ ਲਓ, ਬਚਾ ਲਓ, ਬਚਾ ਲਓ, ਬਚਾ ਲਓ।